ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਤਕਰੀਬਨ ਕੋਈ 10-11 ਕਿਲੋਮੀਟਰ ਦੀ ਦੂਰੀ ਤੇ ਪਿੰਡ ਬਰਵਾਲਾ। ਚੀਮਾ ਪਿੰਡ ਥੋੜੀ ਦੂਰੀ ਤੇ ਆ, ਦੁਬਲੀ ਪਿੰਡ ਇੱਕ ਪਾਸੇ ਆ, ਠੀਕ ਆ ਜੀ। ਤੇ ਪੱਟੀ ਸ਼ਹਿਰ ਤੋਂ ਵੀ ਗੱਲ ਕਰ ਲਈਏ ਤੇ ਸਾਰੀ 5-4 ਕਿਲੋਮੀਟਰ ਦੀ ਦੂਰੀ ਆ ਪੱਟੀ ਸ਼ਹਿਰ ਤੋਂ ਪਿੰਡ ਬਰਵਾਲੇ ਦੀ। ਓਨਰ ਵੀਰ ਨਿਸ਼ਾਨ ਸਿੰਘ ਉਹਨਾਂ ਦੇ ਘਰ ਆਇਆ ਦੋਸਤੋ। ਇਸ ਘਰੋਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਪਾਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੇ ਆ ਪਹਿਲਾਂ ਵੀ। ਪਸ਼ੂ ਇਸੇ ਤਰ੍ਹਾਂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਵੈਸੇ ਵੀਡੀਓ ਦਾ ਸਬੱਬ ਬੇਸ਼ੱਕ ਘੱਟ ਬਣਿਆ ਵੀਰ ਦਾ ਸ਼ੁਰੂ ਤੋਂ ਹੀ, ਕੋਈ ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਇੱਕ ਵਾਰੀ ਸਾਹਮਣੇ ਜ਼ਰੂਰ ਆਉਂਦੇ ਨੇ, ਪਰ ਪਸ਼ੂ ਜਿਹੜੇ ਆ ਵਿਕਰੀ ਵਾਲੇ ਇਸੇ ਤਰ੍ਹਾਂ ਆਉਂਦੇ ਆ ਤੇ ਡੇਲੀ ਰੂਟੀਨ ਦੇ ਵਿੱਚ ਕਾਰੀ ਵਿਹਾਰੀ ਵੀਰ, ਵਪਾਰੀ ਵੀਰ ਇਸੇ ਤਰ੍ਹਾਂ ਜਿਹੜਾ ਮਾਲ ਪਸ਼ੂ ਆ ਇਸ ਕਿੱਲੇ ਤੋਂ, ਇਸ ਘਰੋਂ ਲੈ ਕੇ ਜਾਂਦੇ ਰਹਿੰਦੇ ਆ। ਤੇ ਖਾਸ ਵਿਜ਼ਿਟ ਪਿੰਡ ਬਰਵਾਲੇ ਤੁਸੀਂ ਕਰ ਲਿਓ। ਪੂਰੀ ਗੱਲਬਾਤ ਕਰਾਂਗੇ ਵੀਰ ਨਿਸ਼ਾਨ ਦੇ ਨਾਲ। 8 ਨਗ ਨੇ ਅੱਜ, 4 ਮੱਝਾਂ ਗੱਭਣ ਆ, 4 ਸੂਈਆਂ ਸਵਾਈਆਂ ਨੇ। ਇੱਕ ਬੜੇ ਚੰਗੇ ਦੁੱਧ ਤੇ ਪੂਰੇ ਵੱਡੇ ਕੱਦ ਬੁੱਤ ਦੇ ਵਿੱਚ ਇੱਕ ਤੁਹਾਨੂੰ ਝੋਟੀ, ਇੱਕ ਮੱਝ ਦਿਖਾ ਦਿਆਂਗੇ। 16 ਕਿਲੋ ਦੁੱਧ ਤਾਂ ਇਸ ਵਕਤ ਚੱਲਣ ਡਈ ਆ। ਤੇ ਬਾਕੀ ਜਿਵੇਂ ਜਿਵੇਂ ਆਪਾਂ ਪਸ਼ੂ ਤੁਹਾਨੂੰ ਦਿਖਾਉਂਦੇ ਜਾਵਾਂਗੇ, ਉਵੇਂ ਤੁਹਾਨੂੰ ਡਿਟੇਲ ਜਿਹੜੀ ਆ ਇਹਨਾਂ ਨਗਾਂ ਦੀ ਮਿਲਦੀ ਜਾਊਗੀ। ਇੱਕ ਬੂਰੀ ਮੱਝ ਤੁਹਾਨੂੰ ਦਿਖਾ ਦਿਆਂਗੇ, ਕਾਫੀ ਵੀਰ ਸ਼ੌਂਕ ਰੱਖਦੇ ਆ ਬੂਰੀ ਮੱਝ ਦਾ, ਬੂਰੀ ਅੰਗ ਦਾ, ਉਹ ਤੁਹਾਨੂੰ ਦਿਖਾ ਦਿਆਂਗੇ। 8 ਨਗ ਆ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਤਰੀਕ ਅੱਜ ਨੋਟ ਕਰ ਲਓ 16 ਜਨਵਰੀ ਤੇ ਸਮਾਂ ਦੋਸਤੋ ਦੁਪਹਿਰ ਦੇ ਕੋਈ 1:30 ਵਜੇ ਦਾ। ਇੱਥੇ ਆਣ ਕੇ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ। ਆਪਣਾ ਹੱਕ ਸਮਝ ਕੇ ਜਿਹੜੇ ਪਸ਼ੂ ਸੂਏ ਨੇ, ਗੱਭਣ ਤੇ ਤਪਾ ਕੇ ਆਪਣੀ ਤਸੱਲੀ ਉਹ ਵੀ ਯਕੀਨੀ ਬਣਾ ਲਿਓ, ਠੀਕ ਹੈ ਜੀ। ਆਜੋ ਮਿਲਦੇ ਆ, ਕਰਦੇ ਆ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਾਰੇ YouTube channel ਵੇਖਣ ਵਾਲਿਆਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਨਿਸ਼ਾਨ ਵੀਰੇ, ਠੀਕ ਠਾਕ ਆ?
ਬੜੀ ਕਿਰਪਾ ਵਾਹਿਗੁਰੂ ਜੀ, ਤੁਸੀਂ ਸੁਣਾਓ ਰਾਜ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ ਨਿਸ਼ਾਨ ਭਰਾ, ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਕਿਰਪਾ ਜੀ।
ਅੱਛਾ ਨਿਸ਼ਾਨ ਵੀਰੇ, ਮਾਲ ਜਿਵੇਂ ਆਪਾਂ ਭੈਣ ਭਰਾਵਾਂ ਨੂੰ ਵੀ ਦੱਸੀ ਹੈ ਗੱਲਬਾਤ ਵੀ ਮਾਲ ਆਉਂਦਾ ਰੂਟੀਨ 'ਚ ਹੀ ਹੈ ਤੁਹਾਡੇ ਕੋਲੋਂ ਤੇ ਭੈਣ ਭਰਾ ਫੜ ਫੜਾ ਕੇ ਇਤਨੇ ਅੱਗੇ ਲੈ ਵੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਮਾਲ ਨਾਲ ਦੀ ਨਾਲ ਹੀ ਮਤਲਬ ਵਿਕ ਜਾਂਦਾ।
ਹਾਂਜੀ।
ਤੇ ਆਪ ਤਾਂ ਆਖੀਦਾ ਚਲੋ ਵੀਡੀਓ ਪਾਈਏ ਕਿਤੇ, ਤੇ ਉਹ ਕੁਦਰਤੀ ਹੁੰਦਾ ਕਿ ਪਸ਼ੂ ਲਿਆਂਦੇ ਨਾਲ ਦੀ ਨਾਲ ਹੀ ਸੇਲ ਹੋ ਗਏ, ਫੇਰ ਕੰਮ ਰਹਿ ਜਾਂਦਾ।
ਹਾਂ, ਹਾਂ, ਸਹੀ ਹੈ ਜੀ,
ਐਰਕੀ ਫਿਰ ਮੈਂ ਕਿਹਾ ਵੀ ਨਹੀਂ ਇਕਰਾਂ ਭਰਾ ਨੂੰ ਜ਼ਰੂਰ ਯਾਦ ਕਰੀਏ।
ਬਸ ਸਹੀ ਹੈ, ਠੀਕ ਹੈ ਜੀ।
ਹਾਂਜੀ,
ਇਹ ਹਾਥੀ ਦਾ ਕੱਦ ਆਪਾਂ ਕਹਿ ਸਕਦੇ ਵੀ ਪੂਰੇ ਕੱਦ ਬੁੱਤ ਵਿੱਚ। ਨਿਸ਼ਾਨ ਵੀਰੇ, ਇਹਦਾ ਕੀ ਸੂਆ, ਕੀ ਵੇਰਵਾ?
ਇਹ ਵੀਰ ਜੀ ਤੀਜੇ ਸੂਏ ਐਰਕੀ ਸੂਈ ਜੀ।
ਹਾਂਜੀ।
ਸੂਆ ਅੱਜ ਇਹਨੂੰ ਸੂਈ ਨੂੰ ਅੱਜ ਕੋਈ 15 17 ਦਿਨ ਹੋ ਗਏ ਆ।
ਅੱਛਾ ਜੀ,
ਦੁੱਧ ਇਹਦੇ ਲਈ 16 ਲੀਟਰ ਇਸ ਟਾਈਮ ਤਿਆਰ ਆ, ਤੇ 15 ਲੀਟਰ ਆਪਾਂ ਗਰੰਟੀ ਤੇ ਭੇਜ ਦਾਂਗੇ ਜੇ ਕਿਤੇ ਦੂਰ ਨੇੜੇ ਵੀ ਕਿਸੇ ਭਰਾ ਨੇ ਖੜਨੀ ਆ।
ਠੀਕ ਆ। ਹਾਂਜੀ,
ਤੇ ਇੱਥੇ ਆ ਕੇ ਆਪਦਾ ਦੋ ਡੰਗ ਅਗਲਾ 16 ਕਿਲੋ ਦੁੱਧ ਚੋ ਕੇ ਲੈ ਜੇ।
ਠੀਕ ਆ ਜੀ। ਮਗਰ ਇਹਦੇ ਬੱਚਾ ਵੀ ਆ ਗਿਆ, ਮਗਰ ਕੱਟਾ।
ਮਗਰ ਇਹਦੇ ਮਗਰ ਕੱਟਾ ਆ ਗਿਆ ਜੀ। ਹਾਂਜੀ,
ਸੋ ਕੱਟਾ ਮਗਰ ਦੋਸਤੋ, 15 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ, ਤੀਜਾ ਸੂਆ ਤੇ 16 ਕਿਲੋ ਜਿਹੜਾ ਗਰੰਟਡ ਆ, 15 ਕਿਲੋ ਦੀ ਤਸੱਲੀ ਤੇ ਤੁਸੀਂ ਮੰਗਾ ਲਿਓ, ਠੀਕ ਆ ਜੀ। ਆਨਲਾਈਨ ਮੇਰਾ ਵੀਰ ਕੋਈ ਸੌਦਾ ਕਰਨਾ ਚਾਹੁੰਦਾ ਤੇ 15 ਕਿਲੋ ਦੀ ਗਰੰਟੀ ਤਸੱਲੀ ਤੇ ਤੁਹਾਨੂੰ ਭੇਜ ਦਿੱਤੀ ਜਾਊਗੀ।
ਕੱਦ ਵੱਡਾ, ਚੋਣ ਚਵਾ ਦੀ ਵੀਰੇ ਫਿਰ ਓਕੇ ਰਿਪੋਰਟਾਂ ਹੀ ਮਾਲ ਵੈਸੇ।
ਬਹੁਤ ਚੰਗੀ ਚੋਣ, ਕੋਈ ਭੂਰ ਨਹੀਂ, ਛੱਟਾ ਨਹੀਂ, ਪੋਲੀ, ਠੰਡੀ ਧੀਰੀ ਫੁੱਲ।
ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਵੀ ਇੱਕ ਵਾਰੀ ਦੋਸਤੋ ਤੁਹਾਨੂੰ ਬਾਹਰ ਕੱਢ ਕੇ ਆਪਾਂ ਤੋੜ ਕੇ ਦਿਖਾਉਣੇ ਆ। ਉਹ ਜਿਵੇਂ ਆਪਾਂ ਗੱਲ ਕਰਦੇ ਵੀ ਹਾਥੀ ਸੰਧੂਰਿਆ, ਉਹ ਗੱਲਬਾਤ ਆ ਵੀ ਫੁੱਲ ਵਜਨ ਲੋਡ ਦੇ ਵਿੱਚ ਚੌੜਾ ਚਗਾਠਾ, ਪਿੱਠ ਪੁੜੇ ਵਾਲੇ ਪਾਸੇ ਤੁਸੀਂ ਮਾਰਿਓ ਮਾੜੀ ਜੀ ਝਾਤ। ਆਹ ਵੇਖੋ ਜੀ, ਬਹੁਤੇ ਆਪਣੇ ਭੈਣ ਭਰਾ ਦੋਸਤੋ ਡਿਮਾਂਡ ਕਰਦੇ ਆ ਵੀ 15 ਲੀਟਰ 16 ਸੇਰੀ ਮੱਝ ਚਾਹੀਦੀ ਆ, ਤੇ 15 16 16 ਲੀਟਰ ਇਸ ਵਕਤ ਇਹਦੇ ਥੱਲੇ ਹਾਜ਼ਰ, ਕੋਈ 15 ਦਿਨਾਂ ਦੀ ਸੂਈ ਦੇ ਥੱਲੇ। ਬਾਕੀ ਬਹੁਤ ਸੋਹਣਾ ਪਿੱਠ ਪੁੜਾ ਲੱਗਾ ਕਰਮ ਵਾਲੀ ਨੂੰ, ਫੁੱਲ ਵਜਨ ਵਜੂਦ, ਫੁੱਲ ਵਜਨ ਲੋਡ। ਸੋ ਬਿੰਦੀਆਂ ਵਾਲਾ ਬਿਲਕੁਲ ਆਪਾਂ ਕਹਿ ਦਿੰਦੇ ਆ ਵੀ ਬਿਲਕੁਲ ਬਟਨ ਵਾਲਾ ਬਿੰਦੀਆਂ ਵਾਲਾ ਲੇਵਾ। ਸੋ ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ ਦੇ ਵਿੱਚ ਆ, ਠੀਕ ਆ ਜੀ। ਬਹੁਤ ਸੋਹਣੀ ਦਿੱਖ ਦੁੱਖ ਆ। ਇਧਰੋਂ ਫੇਸ ਕੁਆਲਿਟੀ ਤੁਹਾਨੂੰ ਵਿਖਾ ਦਈਏ ਆਪਾਂ, ਆਹ ਦੇਖੋ।
ਫਿਰ ਆ ਵੀ ਠੰਡੀ ਬੜੀ ਕਰਮ ਵਾਲੀ।
ਠੀਕ ਹੈ ਜੀ,
ਹਾਂ, ਜਿੱਥੇ ਮਰਜ਼ੀ ਇਹਨੂੰ ਡੱਕ ਲਓ, ਜਿੱਥੇ ਮਰਜ਼ੀ ਬੰਨ ਲਓ।
ਠੀਕ ਆ।
ਹਾਂਜੀ,
ਬਾਕੀ ਪਲੀ ਸਾਂਭੀ ਨਿਸ਼ਾਨ ਵੈਸੇ ਸਾਰੇ ਭੈਣ ਭਰਾਵਾਂ ਨੂੰ ਵੇਖ ਕੇ ਤੇ ਵੇਖਦੇ ਸਾਰੇ ਪਤਾ ਲੱਗ ਜਾਣਾ, ਪਲੀ ਸਾਂਭੀ ਬਹੁਤ ਆ।
ਕੋਈ ਸ਼ੱਕ ਨਹੀਂ ਸੰਧੂ ਵੀਰ, ਮਤਲਬ ਕਹਿ ਦੇਣਾ ਇਹਨਾਂ ਪਸ਼ੂ ਸਾਂਭਣਾ ਬਹੁਤ ਔਖਾ।
ਹਾਂ, ਇੱਕ ਵਾਰ ਦੋਸਤੋ, ਹਾਂਜੀ, ਇੱਕ ਵਾਰ ਦੋਸਤੋ ਮੈਂ ਸਮਾਂ ਤੁਹਾਨੂੰ ਨੋਟ ਕਰਾ ਦਿੰਦਾ, ਤਕਰੀਬਨ ਕੋਈ 1:30 ਵਜੇ ਦਾ ਫੇਰ। ਤੇ ਮਾਰਨਿੰਗ ਵੀਰੇ ਨਿਸ਼ਾਨ ਚਵਾਈ ਦਾ ਸਮਾਂ ਕਿੰਨਾ ਸੀ?
7 ਵਜੇ ਦੀ ਚਵਾਈ ਹੈ ਸਵੇਰੇ ਆਪਣੇ।
7 ਵਜੇ ਦੀ।
ਹਾਂਜੀ,
ਲਓ ਜੀ, 7 ਵਜੇ ਦੀ ਜਿਹੜੀ ਦੋਸਤੋ ਚਵਾਈ ਆ, ਚਵਾਈਆਂ ਵੀ ਥੋੜੀਆਂ ਲੇਟ ਹੀ ਹੁੰਦੀਆਂ, ਸਿਆਲੀ ਦਿਹਾੜੀਆਂ ਨੇ। ਬਹੁਤ ਸ਼ਾਨਦਾਰ ਕੁਆਲਿਟੀ ਆ, ਠੀਕ ਆ ਜੀ। ਸੋ 16 ਲੀਟਰ ਦੁੱਧ ਮੇਰਾ ਭਰਾ ਜਿੱਦਾਂ ਮਰਜ਼ੀ ਆਪਣੀ ਚੋ ਕੇ ਤਸੱਲੀ ਕਰ ਸਕਦੇ ਹੋ ਤੁਸੀਂ। ਥੱਲੇ ਚੱਡੇ ਦੀ ਭਾਂਡੇ ਭੁੰਡੇ ਦੀ ਤੁਸੀਂ ਵੇਖੋ ਸਫਾਈ, ਇੱਕ ਸਾਰ ਬਿਲਕੁਲ ਪੱਧਰ ਲੇਵਾ,
ਫੜ। ਹਾਂ ਹਾਂ।
ਠੀਕ ਆ। ਨਿਸ਼ਾਨ ਵੀਰੇ ਚੰਗੀ ਆ ਮੱਝ, ਕੀ ਡਿਮਾਂਡ ਕਰਦੇ ਪਏ ਜੇ, ਦੇਣੀ ਕਿੰਨੇ ਦੀ ਆਪਾਂ ਜੀ?
ਰਾਜਵੀਰ ਮੁੱਲ ਭਾਵੇਂ 1.5 ਕਰਾ ਲਓ, 1.45 ਕਰਾ ਲਓ, 1.40 ਹਾਂ ਨਾ ਮੈਂ 1.35 ਦੀ ਦੇਵਾਂਗਾ।
ਆ ਹਾਂ, ਮਤਲਬ ਕਿ ਜਿੱਥੇ ਤੱਕ ਆਪਣੇ ਭੈਣ ਭਰਾਵਾਂ ਨੂੰ ਹੁੰਦਾ ਨਾ ਬਈ ਲਾਸਟ ਤੋਂ ਲਾਸਟ ਆਹ ਰਸਤਾ ਇੱਥੋਂ ਤੱਕ ਮਿਲਣੀ 35 ਦੀ,
ਹਾਂਜੀ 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 ਹਾਂਜੀ, 35 ਦੀ ਮੈਂ ਦੇ ਦਿਆਂਗੇ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ 35 ਦੀ ਮਿਲਣੀ ਆ ਦੋਸਤੋ, 1,35,000 ਯੈਸ ਨੋ ਆ, 1.5 ਲੱਖ ਮੁੱਲ ਕਰਾਉਣ ਨੂੰ ਕਰਾ ਲਓ, 45 ਕਰਾ ਲਓ, ਠੀਕ ਆ ਜੀ। 35 ਦੀ ਇਹ ਤੁਹਾਨੂੰ ਮਿਲ ਜੂਗੀ ਐਂਡ ਤੋਂ ਐਂਡ। ਤੇ 15 16 ਸਰੀ ਮੈਂ ਆ, ਬਾਕੀ ਮੇਰੇ ਭਰਾ ਤੁਸੀਂ ਆਪ ਸਿਆਣੇ ਹੋ, ਠੀਕ ਆ ਜੀ। ਵੇਖਦੇ ਆ ਸਾਰੇ ਵੈਸੇ ਖਿਡਾਰੀ ਵੀਰਾਂ ਨੂੰ ਪਸ਼ੂ ਦਾ ਪਤਾ ਲੱਗ ਹੀ ਜਾਣਾ। ਇੱਕ ਸੈਕਿੰਡ ਨੰਬਰ ਤੇ ਨਿਸ਼ਾਨ ਆ ਮੱਝ ਦੀ ਵੀਰੇ ਕੀ ਡਿਟੇਲ ਕੀ ਵੀਰਵਾ?
ਇਹ ਵੀਰ ਜੀ ਦੂਜੇ ਸੂਏ ਆ ਗਈ ਝੋਟੀ ਗੱਭਣ, ਇਹ ਅਜੇ ਹਫਤਾ ਲੈ ਜੂ।
ਓਕੇ, ਹਫਤਾ ਲੈ ਜਾਊਗੀ,
ਹਾਂਜੀ, ਹਫਤਾ ਲੈ ਜਾ, ਕੋਈ ਦਿਹਾੜੀ ਵੱਧ ਵੀ ਖੜ ਸਕਦੀ, ਘੱਟ ਵੀ ਖੜ ਸਕਦੀ। ਹਾਂਜੀ, ਗੱਭਣ ਪਸ਼ੂ ਆ, ਦੂਜਾ ਸੂਆ ਜੀ, ਤੇ ਬਹੁਤ ਚੰਗੀ ਆ।
ਠੀਕ ਆ। ਸੂਆ ਦੂਜਾ ਹੀ ਸੂਣਾ ਇਹਨੇ ਹੈ। ਹਾਂ ਜੀ,
ਚਲੋ ਮਗਰ ਇਹ ਘਰ ਦੀ ਸਲੌਤ ਬਹੁਤ ਆ।
ਠੀਕ ਆ,
ਦੁੱਧ ਉਹਨੇ ਪਹਿਲਾਂ ਨਹੀਂ 14 ਕਿਲੋ ਦਿੱਤਾ, ਤੇ ਐਰਕੀ ਆਪਾਂ ਜਿਹੜੀ ਉਮੀਦ ਆ ਇਹਦੀ 16-17 ਕਿਲੋ ਲਾ ਸਕਦੇ ਆ।
ਠੀਕ ਆ, ਠੀਕ ਆ ਜੀ,
ਤੇ ਬਾਕੀ ਇਹ ਵੀਰ ਜੀ ਗੱਭਣ ਪਸ਼ੂ ਆ, ਗਾਂਹੋਂ ਆਇਆ, ਗਾਰੰਟੀ ਕੋਈ ਨਹੀਂ।
ਠੀਕ ਆ ਜੀ।
ਕੋਈ ਵੀ ਪਸ਼ੂ ਆ ਇੱਥੇ ਤਸੱਲੀ ਕਰੇ, ਇੱਕ ਰਿਕੁਐਸਟ ਆ ਸਾਰੇ ਭਰਾਵਾਂ ਨੂੰ ਕਿ ਮਤਲਬ ਗਾਰੰਟੀ ਨਹੀਂ ਕੋਈ।
ਬਸ ਬਸ, ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਹਾਂਜੀ,
ਲਓ ਵੀ ਭਰਾਵੋ, ਇੱਥੇ ਪੈਸੇ ਗਿਣਾਉਣੇ ਤੁਸੀਂ ਕਿੱਲੇ ਤੇ, ਇੱਥੇ ਤਸੱਲੀ ਆਪਦੀ ਬਣਦੀ ਸਰਦੀ ਜੋ ਤਸੱਲੀ ਆ, ਵਾਹ ਲਾ ਦਿਆ ਕਰੋ, ਜੀ ਤੋੜ ਕੇ ਵਾਹ ਲਾ ਦਿਆ ਕਰੋ, ਕੋਈ ਪਾਰਖੂ ਵੀਰ ਲੈ ਆਇਆ ਕਰੋ, ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੋ। ਦੂਜਾ ਸੂਆ ਇਹ ਝੋਟੀ ਸੂਣੀ ਆ, ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਪੁੜੇ ਪੁੜੇ ਨਵਾਈ ਆਉਂਦੀ ਕਰਮਾਂ ਵਾਲੀ, ਠੀਕ ਹੈ ਜੀ। ਤਿਆਰੀ ਗਾ ਨੇੜ ਆ ਸੂਣ ਦੀ। ਹਵਾਨਾ ਲੇਵਾ ਤੁਹਾਨੂੰ ਆਪਾਂ ਜਦੋਂ ਤੋੜ ਕੇ ਵਿਖਾਇਆ ਪਸ਼ੂ ਦਾ ਵਧੇਰੇ ਪਤਾ ਲੱਗ ਜਾਊਗਾ। ਨਿਸ਼ਾਨ ਵੀਰੇ, ਟਿੱਪਣ ਭਾਰ ਪਿੱਛੇ ਦੀ ਅੱਜ ਦੀ ਘੜੀ ਤੱਕ ਆਪਣੀ ਪੂਰੀ ਤਸੱਲੀ ਹੈ?
ਵੀਰ ਜੀ, ਭਾਰ ਦੀ ਆਪਣੀ ਗਰੰਟੀ ਹੋਊਗੀ।
ਹਾਂਜੀ।
ਟਿੱਪਣ ਮੈਂ ਇੱਕ ਨੰਬਰ ਆ, ਨਿਕਲੂ ਵੀ ਪੋਲੀ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜੇ ਭਰਾ ਨੇ ਪਸ਼ੂ ਲਿਜਾਣਾ ਆਪਦੀ ਤਸੱਲੀ ਕਰਕੇ ਖੜੇ, ਟਿੱਪ ਕੇ ਖੜੇ, ਜੇ ਕਿਸੇ ਆਨਲਾਈਨ ਵੀਡੀਓ ਕਾਲ ਤੇ ਆਪਦੀ ਟਿੱਪ ਕੇ ਲੈ।
ਬਸ ਜੀ ਬਸ।
ਹਾਂਜੀ,
ਲੈ ਵੀਰ ਨਿਸ਼ਾਨ ਖੋਲ ਕੇ ਤੋੜ ਕੇ ਦਿਖਾ ਦਈਏ। ਸੋ ਦੋਸਤੋ, ਇਹ ਗੱਬਣ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ, ਠੀਕ ਆ ਜੀ। ਹਵਾਨੇ ਚੱਡੇ ਦੀ ਵੈਸੇ ਜਿੱਥੋਂ ਤੱਕ ਆਪਾਂ ਮੌਕੇ ਤੇ ਦੇਖ ਰਹੇ ਹਾਂ ਸਾਫ ਸੁਥਰੀ ਦਿਖਾਈ ਦੇ ਰਹੀ ਆ। ਸੋ ਬਟਨਾਂ ਵਾਲਾ ਲੇਵਾ ਤੇ ਦਿਨ ਲੈ ਜੇ 4 ਲੈ ਜੇ 3 ਤੇ ਆਈ ਜਾਂਦੀ ਹੈ ਕਰਮਾਂ ਵਾਲੀ ਆਵਾਂ ਧਾਵਾਂ ਤੇ ਆਪਦਿਆਂ ਦੇ, ਠੀਕ ਆ ਜੀ। ਤੇ ਪੂਰੀ ਬਣ ਥਣ ਕੇ ਸੂਗੀ ਕਰਮਾਂ ਵਾਲੀ, ਗੁਲਾਈ ਦੇ ਵਿੱਚ ਸਿੰਗ ਆ। ਬਾਕੀ ਤੁਹਾਨੂੰ ਇੱਕ ਵਾਰੀ ਬਾਹਰ ਕੱਢ ਕੇ ਆਪਾਂ ਤੋੜ ਕੇ ਦਿਖਾਉਣੇ ਆ, ਵਧੇਰੇ ਸਮਝ ਆ ਜੂਗੀ ਗੱਲਬਾਤ। ਆ ਲਓ, ਠੀਕ ਆ। ਕੱਦ ਦੀ ਇਹ ਵੀ ਤਕਰੀਬਨ ਨਿਸ਼ਾਨ ਵੀਰੇ ਵੱਡੀ ਹੈ ਨਾ?
ਪੂਰੀ ਵੱਡੀ ਹੈ ਜੀ, ਕਿਸੇ ਗੱਲੋਂ ਘੁੱਸੀ ਨਹੀਂ ਰਾਜਵੀਰ।
ਹਾਂ, ਵੱਡੀ ਆ ਕੱਦ ਕਾਠ ਦੀ। ਹਾਂ
ਪਰ ਪਸ਼ੂ ਥੋੜਾ ਤੁਹਾਨੂੰ ਪਤਾ ਰਾਜ ਜਿਹੋ ਜਿਹਾ ਸਮਾਂ ਹੈ, ਪਸ਼ੂ ਤਾਂ ਮਹਿਰੂ ਤੁਹਾਨੂੰ ਪਤਾ ਕਿੰਨਾ ਘੱਟ ਲੱਭਣ ਦਿਆ।
ਆਹ
ਤੇ ਚਲੋ ਵਾਹਿਗੁਰੂ ਦੀ ਕਿਰਪਾ।
ਹਾਂ, ਮੈਂ ਨਾ ਵੀ ਚਲੋ ਨਿਸ਼ਾਨ ਵੀਰੇ ਤੁਹਾਡਾ ਕਿੱਤਾ ਵੀ ਬੜਾ ਪੁਰਾਣਾ ਵੀ ਪਸ਼ੂ ਆਮ ਨਾਰਮਲ ਖੁਰਲੀਆਂ ਜਾਂ ਆਮ ਕਿੱਲਿਆਂ ਤੇ ਦੋ ਦੋ ਤਿੰਨ ਤਿੰਨ ਹੀ ਖੜੇ ਮੱਝਾਂ, ਤੇ ਫਿਰ ਵੀ ਇਹ ਤੁਹਾਡੇ ਕੋਲ ਫਿਰ ਵੀ 8-7 ਲੱਖ ਜਿਹੜੇ ਅੱਜ ਜੁੜੇ ਪਏ ਆ।
ਹਾਂਜੀ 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 ਹਾਂਜੀ, ਬਿਲਕੁਲ ਜੀ। ਹਾਂਜੀ, ਇੰਨੇ ਮਤਲਬ ਤਕਰੀਬਨ ਮਾਲਕ ਦੀ ਕਿਰਪਾ ਨਾਲ 5-7 ਪਸ਼ੂ ਹੁੰਦੇ ਹੀ ਆ ਵਿੱਚ ਵਾਲੇ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਪੂਰਾ ਬਾਡੀ ਸਟਰਕਚਰ ਆ, ਫੇਸ ਕੁਆਲਿਟੀ ਆ, ਠੀਕ ਆ ਜੀ। ਬਾਡੀ ਬਣਤਰ ਤੁਸੀਂ ਵੇਖੋ ਆ, ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਥਣ ਵਿਖਾ ਰਹੇ ਆ। ਬਾਕੀ ਬਿਲਕੁਲ ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ, ਅਗਲੇ ਨਾਲ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਸਾਈਜ਼ ਵਿੱਚ ਬਰਾਬਰ। ਤੇ ਬਾਕੀ ਤੁਸੀਂ ਵੇਖ ਹੀ ਸਕਦੇ ਜੇ। ਆਹ ਦੇਖੋ ਜੀ। ਸੋ ਢਾਂਚੇ ਢੂੰਚੇ ਦੀ ਚੰਗੀ, ਬਿਲਕੁਲ ਸਿੰਗਲ ਖੱਡੀ ਆ ਤੇ ਪਤਲੇ ਪਿੰਡੇ ਦੀ ਆ ਕਰਮਾਂ ਵਾਲੇ, ਠੀਕ ਆ ਜੀ। ਆਹ ਦੇਖੋ, ਬਹੁਤ ਵਧੀਆ ਚੰਗੀ ਕੁਆਲਿਟੀ ਦੇ ਵਿੱਚ ਤੇ ਬਿਲਕੁਲ ਤਿਆਰੀ ਦੇ ਵਿੱਚ ਜਿਹੜਾ ਮੇਰਾ ਭਰਾ ਕੋਈ ਸੂਆ ਸੂਆ ਪਸ਼ੂ ਲੱਭਦਾ ਉਹ ਵੀ ਅਵੇਲੇਬਲ ਨੇ। ਢੁੱਕੇ ਪਸ਼ੂ ਜਿਹੜੇ ਵੀਰ ਦੇ ਹਿੱਸੇ ਆਊਗਾ, ਠੀਕ ਆ ਜੀ, ਉਹ ਵੀ ਤਕਰੀਬਨ ਤਿਆਰੀ ਦੇ ਵਿੱਚ ਹੀ ਆ।
ਲਓ
ਨਿਸ਼ਾਨ ਵੀਰੇ, ਇਹ ਕਿੰਨੇ ਦੀ ਦੇ ਰਹੇ ਆ ਅੱਜ ਫਿਰ?
ਰਾਜਵੀਰ, ਮੁੱਲ ਭਾਵੇਂ ਇਹਦਾ 30 ਕਰ ਲਈਏ, 35 ਕਰ ਲਈਏ, ਇਹ ਇੱਕ ਵੀ 1.15 ਦੀ ਝੋਟੀ ਜਿਹੜੀ ਹਾਂ ਨਾ ਹੀ ਦੇ ਦੇਣੀ, 1.15 ਦੀ ਜੀ।
ਹਾਂਜੀ, 1.15 ਦੀ। ਵੀ ਵੀਡੀਓ ਥੋੜਾ ਜਿਹਾ ਆਪਾਂ ਸਮੇਂ ਬਾਅਦ ਪਾਉਣ ਲੱਗੇ ਆ, ਬੇਸ਼ੱਕ ਚਲੋ ਮਾਲ ਤੇ ਇਸੇ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਇਹ ਵਿਕਦਾ ਰਹਿੰਦਾ, ਪਰ ਅੱਜ ਥੋੜਾ ਜਿਹਾ ਵਕਫੇ ਬਾਅਦ ਪੈਣ ਦੇ ਬਾਵਜੂਦ ਥੋੜਾ ਜਿਹਾ ਆਪਾਂ ਲੈਸ ਲੂਸ ਕਰਕੇ ਮਾਲ ਦੇਣਾ ਜਿੰਨਾ ਵੀ ਹੋ ਸਕਦਾ ਗੁੰਜਾਇਸ਼।
ਹਾਂਜੀ, ਬਿਲਕੁਲ ਜੀ ਬਿਲਕੁਲ। ਬਾਕੀ ਰਾਜਵੀਰ ਐਡੀ ਝੋਟੀ ਦਾ ਘਰ ਵਾਲੇ 1.70 ਮੰਗੀ ਜਾਂਦੇ ਆ, 1.5 ਮੰਗੀ ਜਾਂਦੇ ਆ, ਠੀਕ ਹੈ ਜੀ, ਤੇ ਵਿਕੀ ਵੀ ਜਾਂਦੀਆਂ 1.5 1.5 ਦੀਆਂ ਝੋਟੀਆਂ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਵੀਰ,
ਤੇ 1.15 ਦੀ ਲੱਖ ਰੁਪਏ ਦੀ ਆਮ ਮੈਂ ਹੋ ਗਈ ਯਾਰ, ਕੀ ਨਾਰਮਲ ਹੋ ਗਈ ਆ।
ਆਮ ਨਾਰਮਲ ਹੀ ਹੋ ਗਈ ਹੈ ਵੀਰ, ਹਨਾ।
ਤੇ ਵੇਖੋ ਝੋਟੀ ਸੁਥਰੀ ਕਿੱਡੀ, ਠੀਕ ਹੈ ਜੀ।
ਹਾਂ ਬਿਲਕੁਲ ਜੀ। ਹਾਂ, ਪਹਿਲਾਂ ਥੋੜਾ ਜਿਹਾ ਅੱਜ ਤੋਂ ਨਿਸ਼ਾਨ ਵੀਰੇ 2-3 ਸਾਲ ਪਹਿਲਾਂ ਕੋਈ ਵੀਰ ਮੈਨੂੰ ਵੀਡੀਓ ਸ਼ਾਰਟ ਪਾ ਦਿੰਦਾ ਸੀ, ਵੀਰੇ ਆਪਾਂ ਆਹ ਚੀਜ਼ ਦੀ ਵੀਡੀਓ ਪਾਉਣੀ ਹੈ।
ਹਾਂਜੀ,
ਘਰ ਵਾਲੇ ਕਈ ਵਾਰ ਵੀਰ ਪਾਉਂਦੇ ਤਾਂ ਮੈਂ ਪੁੱਛ ਲੈਂਦਾ ਵੀ ਨਾਰਮਲੀ ਚਲੋ ਮੇਰਾ ਸੁਭਾਅ ਵੀ ਵੀਰ ਕਿੰਨਾ ਕੁ ਰੇਟ ਮੰਗਣਾ, ਤੇ ਕੋਈ 45 ਕੋਈ 1.5 ਕੋਈ 45 1.5।
ਬਿਲਕੁਲ ਜੀ ਬਿਲਕੁਲ। ਕਿੰਨਾ ਕੁ ਰੇਟ ਜੀ? ਹਾਂਜੀ ਹਾਂਜੀ ਹਾਂਜੀ
ਤੇ ਮੱਝ ਮੈਨੂੰ ਵੈਸੇ ਕਿਤੇ ਨਾ ਕਿਤੇ ਥੋੜੀ ਜਿਹੀ ਸਵੱਲੀ ਵੀ ਲੱਗਦੀ ਹੁੰਦੀ ਵੀ ਘੱਟ ਹੋਈ, ਪਰ ਮੰਗਣ ਵਾਲੇ ਬੰਦਾ ਮੰਗਦਾ ਹੀ ਆ।
ਹਾਂਜੀ ਹਾਂਜੀ, ਮੰਗਦਾ ਜੀ ਮੰਗਦਾ।
ਤੇ ਲਓ ਦੋਸਤੋ, ਵੈਸੇ ਵਪਾਰ ਲਾਈਨ ਦੇ ਵਿੱਚ ਇੱਕੇ ਥਾਂ ਤੋਂ ਪਸ਼ੂ ਤੁਹਾਨੂੰ ਮਿਲ ਜਾਂਦੇ ਆ, 5-5 7-7 ਨਗ ਆਪਾਂ ਦਿਖਾਉਣੇ ਆ। ਤੇ ਪਸ਼ੂ ਤੁਸੀਂ ਚੁਣ ਚਵਾਨ ਆ ਕੇ ਆਪਣਾ ਤਸੱਲੀ ਵਾਲਾ ਪਸ਼ੂ ਲੈ ਕੇ ਜਾ ਸਕਦੇ ਜੀ। 1.15, ਠੀਕ ਹੈ ਜੀ, ਤੇ ਮਾਨਤਾਨ ਹੋਊਗਾ ਵਿੱਚੋਂ। ਬੜੀ ਚੰਗੀ ਆ ਝੋਟੀ। ਇੱਕ ਇੱਧਰ ਤੀਜੇ ਨੰਬਰ ਤੇ ਆ ਜਾਈਏ ਤੇ ਇੱਕ ਆਪਾਂ ਤੁਹਾਨੂੰ ਹੋਰ ਇੱਧਰ ਝੋਟੀ ਵਿਖਾ ਦਿੰਦੇ ਆ, ਨੀਲੀ ਚ ਆ ਗਈ ਵੀਰੇ।
ਹਾਂਜੀ, ਨੀਲੀ ਚ ਆ ਗਈ ਜੀ।
ਠੀਕ ਹੈ ਜੀ। ਤੇ ਨਿਸ਼ਾਨ ਇਹ ਵੀ ਗੱਭਣ ਆਪਣੇ ਕੋਲ ਵੀਰ?
ਇਹ ਗੱਬਣਾ ਜੀ, ਇਹ ਵੀ ਅਜੇ ਹਫਤਾ ਲੈ ਜੂ।
ਹਫਤਾ ਕੁ ਲੈਂਦੀ ਆ।
ਹਾਂਜੀ, ਬਹੁਤ ਚੰਗੀ ਆ, ਤਿੱਪਣ ਪੋਲੀ।
ਠੀਕ ਆ।
ਵੇਖਣ ਨੂੰ ਥੋੜਾ ਥਣ ਲੱਗਦਾ ਜਿਵੇਂ ਥੋੜੀ ਸਖਤ ਨਿਕਲੂਗੀ, ਪਰ ਤਿੱਪਣ ਇੱਕ ਨੰਬਰ, ਆਪਾਂ ਤਿੱਪ ਕੇ ਵਿਖਾ ਦਾਂਗੇ, ਪੋਲੀ ਰੂ ਵਰਗੀ ਨਿਕਲੂਗੀ।
ਹਾਂ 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 ਠੀਕ ਆ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਨੀਲੀ ਅੰਗ ਦੇ ਸ਼ੌਕੀਨ ਵੀਰਾਂ ਦੇ ਲਈ ਆ ਵੀ ਜਿਹੜੇ ਭਰਾ ਲੱਭਦੇ ਆ, ਠੀਕ ਆ ਜੀ। ਅੱਖਾਂ ਬਿੱਲੀਆਂ ਨੇ ਤੇ ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ ਤੇ ਪਿੱਠ ਪੁੜੇ ਤੋਂ ਤੁਸੀਂ ਇੱਕ ਵੇਖ ਲਓ, ਠੀਕ ਆ ਜੀ। ਰਹੀ ਗੱਲ ਤਿੱਪਣ ਦੀ ਦੋਸਤੋ, ਤਿੱਪਣ ਵੀਰਾਂ ਦਾ ਵੀ ਪੋਲੀ ਆ, ਠੀਕ ਆ ਜੀ। ਮਤਲਬ ਕਈ ਵਾਰ ਵੀਰਾਂ ਨੂੰ ਕੋਈ ਥਣ ਦਾ ਸਾਈਜ਼ ਜਾਂ ਥਣ ਦੀ ਸ਼ੇਪ ਵੇਖ ਕੇ ਅੰਦਾਜ਼ਾ ਹੋ ਜਾਂਦਾ ਵੀ ਕਿਤੇ ਪਸ਼ੂ ਘਰੂੜ ਜਾਂ ਕਰੜਾ ਨਾ ਹੋਵੇ, ਤੇ ਤਿੱਪਣ ਪੋਲੀ ਆ। ਉਹ ਹੋ ਸਕਦਾ ਤੇ ਵਿੱਚ ਆਪਾਂ ਤੁਹਾਨੂੰ ਤਸੱਲੀ ਨਾਲ ਦੀ ਨਾਲ ਤੁਸੀਂ ਦੇਖੋਗੇ ਵੀ, ਠੀਕ ਆ, ਤਸੱਲੀ ਕਰਵਾ ਕੇ ਜ਼ਰੂਰ ਦਿਖਾ ਦਿਆਂਗੇ। ਤੇ ਨਿਸ਼ਾਨ ਵੀਰੇ, ਇਹਨੂੰ ਇੱਕ ਵਾਰੀ ਮਾੜਾ ਖੋਲ ਕੇ ਤੋਰ ਦੇ ਭਰਾ, ਠੀਕ ਆ ਜੀ। ਸੋ ਬੱਗੀ ਮੁੱਛ ਦੀ ਆ, ਠੀਕ ਆ ਜੀ।
ਹਾਂਜੀ,
ਅੱਖਾਂ ਬਿੱਲੀਆਂ ਨੇ, ਮੱਥੇ ਬੱਲੀ ਆ, ਬੱਗੀ ਮੁੱਛ। ਸੋ ਨੀਲੀ ਦੇ ਵਿੱਚ ਪਾਖੇ ਦਾ ਮੇਰਾ ਵੀਰ ਕੋਈ ਮੰਨ ਸਕਦਾ। ਤੇ ਸੋ ਸਰੀਰਕ ਬਣਤਰ ਤੁਸੀਂ ਵੇਖੋ ਸਾਹਮਣੇ ਆ ਤੁਹਾਡੇ। ਤੇ ਪਸ਼ੂ ਨਿਸ਼ਾਨ ਵੀਰੇ, ਜਿੰਨੇ ਆਪਣੇ ਕੋਲ ਗੱਭਣ ਆ, ਕੋਈ ਆਨਲਾਈਨ ਭਰਾ ਸੌਦਾ ਕਰਦਾ, ਪਿੱਛੇ ਪੁੱਛੇ ਦੀ ਕੋਈ ਮੁਸ਼ਕਲ ਨਹੀਂ ਕਿਸੇ ਨੂੰ ਜੀ।
ਸਾਰੇ ਪਸ਼ੂਆਂ ਦੇ ਆਪਣੀ ਭਾਰ ਦੀ ਗਾਰੰਟੀ ਹੋਊ ਜੀ।
ਠੀਕ ਆ ਜੀ,
ਹਾਂਜੀ, ਤਿੱਪਣ ਇੱਕ ਨੰਬਰ ਹੋਣਗੇ ਸਾਰੇ ਪਸ਼ੂ।
ਠੀਕ ਆ।
ਹਾਂਜੀ,
ਲਓ ਜੀ, ਆ ਕਰੋ ਚੈੱਕ। ਸੋ ਆਹ ਬਾਡੀ ਸਟਰਕਚਰ ਹੈ ਇਸ ਮੈਂਹ ਦਾ। ਨਿਸ਼ਾਨ ਵੀਰੇ, ਥੋੜਾ ਜਿਹਾ ਹੋ ਸਕਦਾ ਵੀ ਸਾਈਡ ਸੂਟ ਦਾ ਹੋਵੇ।
ਨਹੀਂ ਸਾਈਡ ਨਹੀਂ ਰਾਜਵੀਰ, ਭਾਲਾ।
ਹੈਂ, ਅੱਛਾ,
ਹਾਂਜੀ, ਉਹ ਪਰਲੀ ਸਾਈਡ ਤੋਂ ਨਹੀਂ ਭਾਲਾ, ਪਰਲੀ ਸਾਈਡ ਤੋਂ ਦਿਖਾਇਓ, ਤੁਹਾਨੂੰ ਆਪੇ ਗਾੜੀਆਂ ਦੇਊਗੀ।
ਹਾਂ, ਠੀਕ ਹੈ ਜੀ।
ਹਾਂਜੀ, ਐ ਸਾਈਡ ਤੋਂ ਜੇ ਤੁਸੀਂ ਦਿਖਾਓਗੇ ਨਾ ਤੇ ਬਿਲਕੁਲ ਤੁਹਾਨੂੰ ਪਤਾ ਲੱਗ ਜੂਗਾ ਵੀ ਭਾਲਾ, ਬਿਲਕੁਲ ਇਹ ਪੱਧਰੀ ਝੋਟੀ।
ਸੋ ਠੀਕ ਹੈ ਜੀ, ਹਾਂ ਹਾਂ। ਲਓ ਜੀ, ਆ ਕਰੋ ਚੈੱਕ, ਠੀਕ ਆ ਜੀ। ਥੋੜਾ ਜਿਹਾ ਆਪਾਂ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਵੀ ਦਿਖਾ ਰਹੇ ਆ, ਬਾਕੀ ਥਣ ਤੁਸੀਂ ਵੇਖ ਲਓ, ਠੀਕ ਆ ਜੀ। ਸੋ ਤਿੱਪਣ ਵੀਰ ਪੋਲੀ ਦੱਸ ਰਿਹਾ, ਉਹ ਨਾਲ ਦੀ ਨਾਲ ਆਪਾਂ ਹੋ ਸਕਦਾ ਤੁਹਾਨੂੰ ਜ਼ਰੂਰ ਟਿੱਪ ਕੇ ਦਿਖਾਵਾਂਗੇ ਜ਼ਰੂਰ, ਠੀਕ ਆ ਜੀ।
ਹਾਂਜੀ, ਕੋਈ ਨਹੀਂ, ਧਾਰਾ ਮਾਰ ਕੇ ਆਪਾਂ ਦਿਖਾਵਾਂਗੇ। ਹਾਂਜੀ
ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਚੰਗੀ ਆ। ਤੇ ਹਾਂ ਨਿਸ਼ਾਨ ਵੀਰੇ, ਮੋੜ ਲਿਆ ਜੀ, ਠੀਕ ਆ ਜੀ। ਤਾਂ ਦੋਸਤੋ, ਹੋ ਸਕਦਾ ਵੀ ਕਿਸੇ ਭਰਾ ਨੂੰ ਉਹਦੇ ਪਸੰਦੀਦਾ ਮਾਲ ਮਿਲ ਜਾਵੇ, ਇਸ ਕਰਕੇ ਮੇਰਾ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਭੈਣ ਭਰਾਵਾਂ ਦੇ ਹਿੱਸੇ ਆ ਸਕਦੇ ਆ। ਤੇ ਨਿਸ਼ਾਨ, ਇਹ ਨੀਲੀ ਦਾ ਕੀ ਮੰਗ, ਕੀ ਮੁੱਲ ਕਰਦਾ ਵੀਰ?
ਰਾਜਵੀਰ, ਮੁੱਲ ਇਹਦਾ ਇੱਕ 15 ਕਰ ਲਓ, 10 ਕਰ ਲਓ, ਇਹ ਲੱਖ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਲੱਖ ਚੋਂ, ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ ਲੱਖ ਦੇ ਵਿੱਚੋਂ ਮਾਨਤਾਨ, ਠੀਕ ਆ ਜੀ। ਲੱਖ ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ। ਬਾਕੀ ਚਿਹਰਾ ਮੋਹਰਾ, ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ ਸਾਰਾ ਕੁਝ। ਲੌਂਗ ਟੇਲ ਆ, ਬਿਲਕੁਲ ਭੌਂ ਨਾਲ ਪੂਛ ਆਪਾਂ ਕਹਿੰਦੇ ਨੇ ਵੀ ਟੱਚ ਕਰਦੀ ਆ, ਜਿਵੇਂ ਨੀਲੀ ਦੀਆਂ ਮੱਝਾਂ ਝੋਟੀਆਂ ਅਕਸਰ ਆਪਾਂ ਦੇਖਦੇ ਆ, ਠੀਕ ਆ। ਇੱਧਰ ਨਿਸ਼ਾਨ ਵੀਰੇ, ਆਪਣੇ ਕੋਲ ਇੱਧਰ ਇੱਕ ਚੌਥੇ ਨੰਬਰ ਤੇ ਇਹ ਮੱਝ ਦਾ ਵੀ ਤੁਸੀਂ ਵੇਰਵਾ ਕਰਦੇ ਹੋ ਸਾਂਝਾ। ਇਹ ਗੱਭਣ ਹੀ ਨਾ ਜੀ?
ਇਹ ਵੀ ਗੱਭਣ ਆ ਗਈ।
ਤੇ ਇਹ ਕਿੰਨਵਾਂ ਸੂਆ ਇਹਦਾ?
ਇਹ ਯਾਰ ਕਿ ਤੀਜੇ ਸੂਏ ਆ ਜੀ।
ਤੀਜਾ।
ਹਾਂਜੀ, ਸਮਾਂ ਇਹ ਵੀ ਹਫਤਾ ਲੈ ਜੂ ਜੀ, ਬਹੁਤ ਚੰਗੀ ਮੈਂਹ ਆ ਜੀ।
ਤੇ ਸਮਾਂ ਲੈ ਜੂ ਇਹ ਵੀ, ਹਨਾ? ਇਹ ਹਫਤਾ 5-5 ਦਿਨ ਸਾਰੀਆਂ ਕੱਢਦੀਆਂ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਜੀ। ਲਓ ਵੀ ਇਹ ਵੀ ਦੋਸਤੋ ਹਫਤਾ ਇਹਦਾ ਸਮਾਂ ਹਜੇ ਬਾਕੀ ਆ। ਬਾਕੀ ਮੱਝਾਂ ਚੰਗੀਆਂ ਨੇ, ਰਾਜੀ ਆ, ਜਿੰਨੇ ਵੀ ਤੁਹਾਨੂੰ ਵਜਨ ਲੋਡ ਦੇ ਵਿੱਚ ਆਪਾਂ ਦਿਖਾ ਰਹੇ ਆ, ਕੱਦ ਹਾਈਟ ਨਾਲ ਹੀ ਆਪਾਂ ਜ਼ਿਕਰ ਕਰੀ ਜਾ ਰਹੇ ਆ, ਠੀਕ ਆ ਜੀ। ਤੇ ਵੱਡੀ ਆ ਇਹ ਵੀ, ਠੀਕ ਆ, ਕੋਈ ਛੋਟੀ ਚੀਜ਼ ਨਹੀਂਗੀ ਤੇ ਤਕਰੀਬਨ ਮੀਡੀਅਮ ਤੋਂ ਪਲੱਸ ਹਾਈਟ ਆ।
ਚੰਗੀ ਮਤਲਬ ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ, ਜਿੰਨੇ ਗੱਭਣ ਪਸ਼ੂ ਆ ਨਾ, ਭਾਰ ਪਿੱਛੇ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਆ ਜੀ। ਹਾਂਜੀ, ਠੀਕ ਆ ਜੀ,
ਟਿੱਪਣ ਇੱਕ ਨੰਬਰ ਹੋਣਗੇ ਸਾਰੇ ਪਸ਼ੂ।
ਠੀਕ ਆ ਜੀ,
ਬਾਕੀ ਜਿਹੜੇ ਭਰਾ ਨੇ ਖੜਨੀ ਆ ਤਸੱਲੀ ਕਰਕੇ ਖੜੇ, ਜੇ ਕਿਸੇ ਆਨਲਾਈਨ ਮੰਗਵਾਉਣੀ ਆਪਾਂ ਵੀਡੀਓ ਕਾਲ ਤੇ ਟਿੱਪ ਕੇ ਲਿਆ ਸਕਦਾ।
ਠੀਕ ਆ, ਬਿਲਕੁਲ। ਵੀ ਜਿੱਦਾਂ ਤਸੱਲੀ ਕਰਨੀ ਆਪਦੀ ਇੱਛਾ ਹੋਵੇ ਆਪਦੀ ਤਸੱਲੀ ਕਰੇ।
ਤਸੱਲੀ ਕਰ, ਬਿਲਕੁਲ ਜੀ ਬਿਲਕੁਲ। ਜਿਹੜੀਆਂ ਸੂਈਆਂ ਵਾ ਇੱਥੇ ਆ ਕੇ ਖੜਨ, ਬਹੁਤ ਚੰਗੀ ਗੱਲ ਆ, ਅਗਲੇ ਪੈਸੇ ਲਾਉਣੇ, ਠੀਕ ਹੈ ਜੀ, ਆਪਦੀ ਤਸੱਲੀ ਕਰਨ।
ਹਾਂਜੀ, ਹਾਂ, ਹਾਂਜੀ, ਸਹੀ ਹੈ ਜੀ,
ਜੇ ਨਹੀਂ ਕੋਈ ਆ ਸਕਦਾ ਤੇ ਆਪਦੀ ਦੋ ਟਾਈਮ ਆਨਲਾਈਨ ਵੀਡੀਓ ਕਾਲ ਤੇ ਚੋ ਕੇ ਦੇਖ ਲੈਣ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚੌਥਾ ਨੰਬਰ ਵੇਰਵਾ ਪਾ ਦਿੱਤਾ ਆਪਾਂ ਤੁਹਾਨੂੰ, ਠੀਕ ਹੈ ਜੀ। ਤੀਜਾ ਸੂਆ ਇਸ ਮੱਝ ਨੇ ਸੂਣਾ। ਬਾਕੀ ਲਿਸ਼ਕ ਲੁਸ਼ਕ ਪੂਰੀ ਆ, ਪਿੰਡੇ ਬਿਲਕੁਲ ਪਤਲੇ ਆ, ਦੁਧਾਰੂ ਦੁੱਧ ਵਾਲੀਆਂ ਮੱਝਾਂ ਨੇ। ਤੇ ਬਾਕੀ ਮੇਰਾ ਵੀਰ ਡਿਸੀਜਨ ਤੁਹਾਡਾ। ਫੇਸ ਕੁਆਲਿਟੀ ਚੰਗੀ ਹੈ, ਸਿੰਗ ਸੁੰਗ ਬਹੁਤ ਵਧੀਆ ਗਲਾਈ ਦੇ ਵਿੱਚ। ਮੈਂ ਵੀਰ ਨਿਸ਼ਾਨ ਮਾੜਾ ਤੋੜ ਦੇ ਇਹਨੂੰ ਵੀ। ਆਹ ਦੇਖੋ ਜੀ,
ਚਲੋ ਜਾ।
ਠੀਕ ਆ। ਨਿਸ਼ਾਨ ਵੀਰੇ, ਇਹ ਕਿੰਨੇ ਦੀ ਦੇ ਦਈਏ ਅੱਜ?
ਇਹ ਰਾਜਵੀਰ ਮੁੱਲ ਭਾਵੇਂ ਦਾ 1.5 ਕਰਾ ਲਓ, ਇਹ 95 ਦੀ ਮੈਂ ਦੇ ਦਾਂਗਾ।
ਹਾਂਜੀ, 95 ਦੀ।
ਹਾਂਜੀ, ਸਹੀ ਜਿਹੜੀ।
ਠੀਕ ਆ ਜੀ।
ਹਾਂਜੀ, ਚੰਗੀ ਮੈਂਹ ਆ, ਦੁੱਧ ਇਹ ਵੀ 13-14 ਕਿਲੋ ਰਮਾਨ ਨਾਲ ਹੀ ਝੋਟੀ ਚਵਾ ਜੂਗੀ।
ਹਾਂ ਹਾਂ, ਨਹੀਂ ਮੱਝ ਤਾਂ ਮੱਝ ਹੀ ਹੈ, ਚੰਗੀ ਆ।
ਹਾਂਜੀ ਹਾਂਜੀ,
ਲਓ ਵੀ ਇਹ ਵੀ ਦੋਸਤੋ ਡਿਮਾਂਡ ਜਿੰਨੀ ਮਰਜ਼ੀ ਆ ਤੇ 95,000 ਐਂਡ ਹੀ, ਠੀਕ ਆ ਜੀ।
95,000 ਦੇ ਦਾਂਗੇ ਜੀ। ਹਾਂਜੀ ਹਾਂਜੀ ਹਾਂਜੀ,
ਲੱਖ ਡਿਮਾਂਡ ਕਰਾ ਲਓ ਜਾਂ ਉੱਪਰ ਕੁਝ ਵੀ ਆ, ਤੇ 95,000 ਦੀ ਤੁਹਾਨੂੰ ਇਹ ਮੱਝ ਮਿਲ ਜੂਗੀ। ਮਤਲਬ ਸੌਦਾ ਨਿਸ਼ਾਨ ਵੀਰੇ ਇੱਥੋਂ ਤੱਕ ਤਾਂ ਤਕਰੀਬਨ ਸਾਰਾ ਲੱਖ ਦੇ ਹੇਠ ਗੇੜ ਹੀ ਆ, ਕੋਈ ਬਾਹਰ ਕੋਈ ਥੋੜਾ ਜਿਹਾ ਕੋਈ 2-4 ਹਜ਼ਾਰ ਅੰਦਰ ਕੰਮ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਬਾਕੀ ਮਾਲ ਸੁਥਰਾ, ਮਾਲ ਤੋਂ ਨਹੀਂ ਕੋਈ ਸ਼ੱਕ।
ਮਾਲ ਸੁਥਰਾ, ਮਾਲ ਸਾਫ ਸੁਥਰਾ ਜੀ।
ਚਲੋ ਆਪਾਂ ਵੇਹਣੇ ਆ ਵੀਡੀਓ ਵੀ, ਐਡਿਆਂ ਨੇ ਮਹੀਂ ਦਾ ਇੱਕ 20 ਵੀ ਆਖੀ ਜਾਂਦੇ ਆ, ਠੀਕ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਚਲੋ ਸਾਰੇ ਭਰਾ ਆਪਣੇ, ਕੋਈ ਗੱਲ ਨਹੀਂ, ਕਿਉਂ ਜੇ ਭਾਣਾ ਕਿਸੇ ਨੂੰ ਮਿਲੀ ਉਸ ਭਾਣਾ ਅਗਲੇ ਦੇਣੀ ਆ, ਆਪਾਂ ਨੂੰ ਜਾਇਜ਼ ਭਾਣਾ ਆਪਾਂ ਉਸ ਹਿਸਾਬ ਨਾਲ ਦੇ ਦੇਣੀ, ਠੀਕ ਹੈ ਜੀ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ, ਕਿਉਂ ਵੇ 8 ਪਸ਼ੂ ਆ, ਜੇ 2000 ਵੀ ਲਈਏ ਰੁਪਈਆ 15,000 ਬਣ ਜਾਣਾ ਤੇ ਠੀਕ ਹੈ ਜੀ, ਭਰ ਕੇ ਲਿਆ ਕੇ ਹੋਰ ਵੇਚ ਲਾਂਗੇ, ਠੀਕ ਹੈ ਜੀ।
ਹਾਂ, ਸਹੀ ਹੈ ਜੀ, ਵੇਚ ਲਾਂਗੇ। ਇਸ ਤਰ੍ਹਾਂ ਹੀ ਹੈ ਵੀਰੇ, ਆਈ ਚਲਾਈ ਵਧੀਆ ਚੱਲੀ ਜਾਂਦਾ ਕੰਮ।
ਹਾਂਜੀ
ਇਸ ਤੋਂ ਬਾਅਦ ਨਿਸ਼ਾਨ ਵੀਰੇ ਇੱਧਰ ਆ ਗਈ ਆਪਣੇ ਕੋਲ ਜਿਹੜੀ ਇੱਕ ਆ ਗੁੱਟ ਤੇ ਆ। ਲਓ ਵੀ ਦੋਸਤੋ, ਅੱਗੇ ਇੱਕ ਵੇਰਵਾ ਪਾ ਦਿੰਦੇ ਆ। ਪੰਜਵੇਂ ਨੰਬਰ ਤੇ ਇੱਕ ਹੋਰ ਆਪਾਂ ਤੁਹਾਨੂੰ ਇੱਧਰ ਝੋਟੀ ਦਿਖਾ ਦਿੰਦੇ ਆ। ਛੋਟੀ ਸਿੰਗੀ ਆ ਬਿਲਕੁਲ, ਜਿਵੇਂ ਆਪਾਂ ਕਹਦੇ ਰਿੰਗ ਸਿੰਗ ਆ।
ਹਾਈਟ ਦਰਮਿਆਨੀ ਇਹਦੀ ਆ, ਮੀਡੀਅਮ ਦਰਮਿਆਨੀ ਹਾਈਟ ਮੇਰਾ ਮੰਨ ਕੇ ਵੀਰ ਕੋਈ ਵੀ ਸੌਦਾ ਕਰਿਓ। ਤੇ ਨਿਸ਼ਾਨ, ਇਹ ਝੋਟੀ ਵੀ ਆਪਣੇ ਕੋਲ ਗੱਭਣ ਹੀ ਖੜੀ ਆ। ਮੈਂ ਆ
ਗੱਬਣ ਖੜੀ ਜੀ, ਦੂਜੇ ਸੂਏ ਆ, ਦਿਨ ਇਹ ਵੀ ਅਜੇ ਲੈ ਜੂ 2-4 ਹਫਤਾ।
ਅੱਛਾ ਜੀ, ਹਾਂ,
ਠੀਕ ਆ, ਚੰਗੀ ਝੋਟੀ ਆ ਤੇ ਛੋਟੀ ਗੋਡੀ ਦੀ ਆ, ਦੁੱਧ ਇਹ ਵੀ 10 ਤੋਂ ਬਾਹਰ ਚਵਾ ਜੂਗੀ।
ਚਬਾ ਜੂਗੀ।
ਹਾਂਜੀ,
ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ ਜੀ। ਇਹ ਬਾਡੀ ਬਣਤਰ ਆ ਜਾਂਦੀ ਤੇ ਹਫਤਾ ਖੰਡ ਹਜੇ ਸਮਾਂ ਲੈਂਦੀ ਆ, ਠੀਕ ਆ।
ਵਜਨ ਲੋਡ ਪੂਰਾ,
ਵਜਨ ਵਟਾ ਪੂਰਾ, ਬਾਕੀ ਤੁਸੀਂ ਵੇਖ ਕੇ ਜੱਜਮੈਂਟ ਕਰ ਲਿਓ। ਭਾਰਾ ਪੇਟਾ, ਉੱਪਰੋਂ ਸੋਹਣਾ ਪਿੱਠ ਪੂੜਾ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ। ਤੇ ਸਿੰਗ ਬਿਲਕੁਲ ਛੋਟਾ, ਜਿਵੇਂ ਆਪਾਂ ਨਾਰਮਲ ਇੱਕ ਮੋਹਰਾ ਬਰੀਡ ਦੀਆਂ ਮੱਝਾਂ ਝੋਟੀਆਂ ਨੂੰ ਦੇਖਦੇ ਆ, ਤੇ ਸਮਾਂ ਹੀ ਸਮਾਂ ਜਿਹੜਾ ਕੱਢਦੀ ਆ। ਸੋ ਬਾਕੀ ਚਾਰ ਜਿਹੜੇ ਐਨੀਮਲ ਦੋਸਤੋ ਅੱਜ ਇਸ ਕਿੱਲੇ ਤੇ ਆਪਾਂ ਤੁਹਾਨੂੰ ਗੱਭਣ ਦਿਖਾ ਰਹੇ ਆ, ਕੋਈ ਭਾਰ ਪਿੱਛੇ ਦੀ ਸਮੱਸਿਆ ਨਹੀਂ ਗੀ। ਦੁੱਧ ਅੱਗੇ ਸੇਵਾ ਦਾ ਚੰਗੀ ਕਰੋਗੇ ਤੇ ਚੰਗਾ ਦੁੱਧ ਦੇ ਦੇਣਗੀਆਂ ਕਰਮਾਂ ਵਾਲੀਆਂ। ਤੇ ਖੋਲ ਕੇ ਮੈਂ ਤੁਹਾਨੂੰ ਇੱਕ ਵਾਰੀ ਬਾਹਰ ਕੱਢ ਕੇ ਤੋੜ ਕੇ ਹੀ ਦਿਖਾਉਣੇ ਆ। ਸੋ ਦਰਮਿਆਨੀ ਮੀਡੀਅਮ ਹਾਈਟ ਆ, ਠੀਕ ਆ ਜੀ। ਤੇ ਇੱਕ ਬੂਰੀ ਆਪਾਂ ਜਿਹੜੀ ਤੁਹਾਨੂੰ ਦਿਖਾਵਾਂਗੇ, ਇਹ ਦੋਸਤੋ ਅਗਲਾ ਨੈਕਸਟ ਜਿਹੜਾ ਵੇਰਵਾ ਆਪਾਂ ਇਸ ਬੂਰੀ ਦਾ ਤੁਹਾਡੇ ਨਾਲ ਸਾਂਝਾ ਕਰਾਂਗੇ। ਆਹ ਝੋਟੀ ਤੁਸੀਂ ਵੇਖ ਕੇ ਚੈੱਕ ਕਰੋ, ਦੂਜਾ ਸੂਆ ਇਹਨੇ ਸੂਣਾ, ਠੀਕ ਆ ਜੀ। ਆਹ ਦੇਖੋ ਜੀ। ਸੋ ਨਾਰਮਲੀ ਆਪਾਂ ਗੱਲ ਕਰਦੇ ਨੇ ਵੀ ਪਲੀ ਪਲੀਤੀ ਪੂਰੀ ਆ, ਹਾਈਟ ਬੇਸ਼ੱਕ ਮੀਡੀਅਮ ਦਰਮਿਆਨੀ ਆ ਤੇ ਛੋਟੀ ਗੋਡੀ ਦੀ ਆ।
ਬਿਲਕੁਲ ਛੋਟੀ ਗੋਡੀ ਦੀ ਆ, ਵਜਨ ਪੂਰਾ, ਵਜਨ ਵੱਡੀਆਂ ਮਹੀਂ ਜਿੰਨਾ। ਹਾਂ,
ਆਹ ਦੇਖੋ ਜੀ,
ਸਿੰਗੀ ਸੁੰਗੀ ਦੀ ਬਹੁਤ ਚੰਗੀ ਆ।
ਆਹ ਵੇਖੋ ਜੀ,
ਘਰ ਰੱਖਣ ਵਾਲੋ ਰਾਜ ਜੀ, ਇਹ ਜਿਹੜੀ ਇਹੋ ਜਿਹੀ ਝੋਟੀ ਹੈ, 10 ਸੂਏ ਪੀ ਕੇ ਵੀ ਇਸ ਤਰ੍ਹਾਂ ਦੀ ਰਹਿਣੀ ਹੈ।
ਬਿਲਕੁਲ ਜੀ।
ਆਹ
ਸੂਬਿਆਂ ਦੇ ਵਿੱਚ ਕੋਈ ਇਹਦੀ ਜੱਜਮੈਂਟ ਨਹੀਂ ਹੋਣੀ ਕਿ ਨਿਸ਼ਾਨ ਵੀਰੇ, ਭਾਵੇਂ ਹੁਣ ਤਾਂ ਚਲੋ ਓਰੀਜਨਲ ਭਾਵੇਂ ਦੂਜੇ ਹੋਵੇ ਹਨਾ, ਤੇ ਮਤਲਬ ਪੰਜਵੇਂ ਚੌਥੇ ਛੇਵੇਂ ਸੂਬੇ ਇਹ ਪਸ਼ੂ ਦੀ ਨਾ ਕੋਈ ਉੱਤੇ ਇੱਕ ਚਲੋ ਸਾਈ ਚੰਗਾ ਚਾਹੀਦਾ, ਉੱਤੇ ਚੰਗੀ ਸੇਵਾ ਕਰਨ ਵਾਲਾ, ਬਾਕੀ ਬਖਾਲਿਆਂ ਦੇ ਵਿੱਚ ਘੱਟ ਆਊਗੀ।
ਨਹੀਂ ਹੋਣੀ। ਹਾਂਜੀ ਹਾਂਜੀ, ਦੂਜੇ ਸੂਏ। ਹਾਂਜੀ ਹਾਂਜੀ, ਸਾਈ ਚਾਹੀਦਾ ਬਸ। ਬਿਲਕੁਲ ਬਿਲਕੁਲ ਜੀ ਬਿਲਕੁਲ।
ਆਹ ਦੇਖੋ ਜੀ,
ਉਹ ਬਸ ਸਾਈਡ ਤੇ
ਲਓ ਵੀ, ਠੀਕ ਆ ਜੀ। ਸੋ ਝੋਟੀ ਦੋਸਤੋ ਵੀ ਚੰਗੀ ਆ, ਬਾਕੀ ਰੇਟ ਵੀ ਪੁੱਛਾਂਗੇ ਵੀਰ ਤੋਂ ਆਪਾਂ, ਤੇ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਹੀ ਹੋਊਗਾ, ਠੀਕ ਆ ਜੀ। ਤੇ ਥੱਲੇ ਲੇਵੇ ਦੀ ਸਾਫ ਸੁਥਰੀ ਆ, ਜਿੱਥੋਂ ਤੱਕ ਹੁਣ ਆਪਾਂ ਮੌਕੇ ਤੇ ਦੇਖ ਰਹੇ ਹਾਂ। ਬਾਕੀ ਰੰਗ ਢੰਗ ਝੋਟੀ ਦਾ ਚੰਗਾ, ਨਿੱਗਰਤਾ ਪੂਰੀ ਆ, ਨਿੱਗਰ ਪਿੰਡੇ ਦੀ ਆ। ਤੇ ਲੈ ਦੇ ਵੀਰ ਨਿਸ਼ਾਨ, ਅੱਜ ਕਿੰਨੇ ਦੀ ਦੇ ਰਹੇ ਆਪਾਂ? ਚਲੋ ਕਾ ਸਾਂਭਣੀ ਆ ਕਿਸੇ ਭਰਾ ਨੇ, ਚਲੋ ਕੋਈ 2-4 ਦਿਨ ਚਲੋ ਸਵਾਉਣੀ ਆ ਕੋਈ 100।
ਰਾਜਵੀਰ, ਮੁੱਲ ਇਹਦਾ 85 ਕਰਾ ਲਓ, 80 ਕਰਾ ਲਓ, ਇਹ 76,000 ਦੀ ਝੋਟੀ ਦੇ ਦਾਂਗੇ, 76,000 ਦੀ।
ਹਾਂਜੀ, 76 ਤੇ ਐਨ ਬਿਲਕੁਲ ਐ ਕੱਸ ਕੇ, ਜਿਵੇਂ ਕਹਦੀ ਬ੍ਰੇਕਾਂ ਲੱਗ ਗਈਆਂ ਇੱਥੇ ਪੱਕੀਆਂ, ਵੀ ਸ਼ੋਰ ਛੱਪਾ ਰਹਿ ਗਿਆ ਵਿੱਚੋਂ।
ਬਿਲਕੁਲ ਜੀ ਬਿਲਕੁਲ। ਹਾਂਜੀ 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 ਹਾਂਜੀ, ਛੋਟ ਛਾਟ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ।
ਲਓ ਵੀ ਸ਼ੋਰ ਛੱਪਾ ਦੋਸਤੋ ਰਹਿ ਗਿਆ, ਬਾਕੀ ਜੋ ਕਸਰਾ ਕੁਸਰਾ ਉਹ ਕੱਢ ਕਢਾ ਕੇ ਤੁਹਾਨੂੰ ਇੱਥੋਂ ਤੱਕ ਮਿਲ ਜੂਗੀ।
ਹਾਂਜੀ
ਇਹ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਠੀਕ ਆ ਜੀ। ਸੋਹਣਾ ਸਰੀਰ, ਸੋਹਣੀ ਬਣਤਰ। ਅੱਗੇ ਇੱਧਰ ਨਿਸ਼ਾਨ ਵੀਰੇ ਆਪਣੇ ਕੋਲ ਬੂਰੀ ਖੜੀ ਆ, ਇਹ ਕਿਵੇਂ ਸੂਈ ਹੈ ਵੀਰ?
ਹਾਂਜੀ, ਇਹ ਸੂਈ ਆ ਜੀ, ਇਹਦਾ ਸੂਆ ਇਹਦਾ ਕੋਈ 20 ਦਿਨ ਦਾ ਲਾ ਲਓ, 18-20 ਦਿਨ ਦਾ।
ਅੱਛਾ ਜੀ, ਉਹ ਗੁੱਠ 'ਚ ਖੜਾ ਬੱਚਾ ਇਹਦਾ ਹੀ ਆ।
ਕੱਟਾ ਇਹਦੇ ਮਗਰ ਆ ਗਿਆ। ਹਾਂ ਹਾਂਜੀ, ਬੱਚਾ ਇਹਦਾ ਜੀ। ਉਹ
ਲਓ ਦੋਸਤੋ, ਆ ਬੱਚਾ ਕੋਈ 20 ਕੁ ਦਿਨਾਂ ਦਾ ਤੁਸੀਂ ਬੱਚੇ ਤੋਂ ਅੰਦਾਜ਼ਾ ਲਾ ਲਓਗੇ, ਠੀਕ ਹੈ ਜੀ, 20 ਕੁ ਦਿਨਾਂ ਦਾ ਸੂਆ ਹੈ। ਤੇ ਸੂਇਆਂ ਦੇ ਵਿੱਚ ਹੈ ਕਿਵੇਂ, ਤੀਜੇ ਕਿ ਕਿਵੇਂ?
ਇਹ ਤੀਜੇ ਸੂਏ ਆਪਾਂ ਨੂੰ ਆਖਿਆ, ਅੱਗੇ ਕੋਈ ਆਪਦੀ ਕੋਈ ਸਮਝ ਲਾ ਲੇ।
ਅੱਛਾ, ਠੀਕ ਆ ਜੀ।
ਠੀਕ ਹੈ ਜੀ, ਤੀਜੇ ਮੰਨ ਲੇ, ਦੂਜੇ ਮੰਨ ਲੇ, ਚੌਥੇ ਮੰਨ ਲੇ।
ਤੇ ਅੱਛਾ, ਕਿੰਨੇ ਕੁ ਨਿਸ਼ਾਨ ਦੁੱਧ ਕਿੰਨੇ ਕੁ ਦੇ ਵੀਰ ਆ ਗਈ ਆ?
ਦੁੱਧ ਵੀਰ ਜੀ ਇਹ ਥੱਲੇ 10 ਤੋਂ ਬਾਹਰ ਆ, ਦੁੱਧ 11 ਲੀਟਰ ਹੋਊ, ਆਪਾਂ 10 ਦੱਸ ਕੇ ਮੈਂ ਦੇਣੀ।
ਹਾਂ, ਠੀਕ ਹੈ ਜੀ।
ਠੀਕ ਹੈ ਜੀ।
ਚੋਣ ਚਵਾ ਦੀ ਸਾਫ਼ ਹੈ?
ਚੋਣ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਪੋਲੀ ਠੰਡੀ ਧੀਰੀ, ਜਿਹੜਾ ਮਰਜੀ ਕੋਈ ਭੈਣ ਚੋਲੇ ਭਰਾ ਚੋਲੇ, ਕੋਈ ਦਿੱਕਤ ਨਹੀਂ ਗੀ।
ਹਾਂ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਚੋਣ ਚਾਣ ਦੀ ਖਰੀ ਹੈ ਕਰਮਾਂ ਵਾਲੀ, ਠੀਕ ਹੈ ਜੀ। ਤੇ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵੱਲ ਜਾ ਰਹੀ ਆ, ਬਿਲਕੁਲ ਬਿਲਕੁਲ ਹਵਾਨਾ ਚੱਡਾ ਧਾਰਾਂ ਇਹਨਾਂ ਕਰਮਾਂ ਵਾਲੀਆਂ ਲੇਵੇ ਦੇ ਵਿੱਚ ਪਾਉਣੀਆਂ ਸ਼ੁਰੂ ਕਰ ਲਈਆਂ ਨੇ, ਤੇ ਸ਼ਾਮ ਤੱਕ ਥੋੜਾ ਜਿਹਾ ਦੱਖ ਜਿਹੜੀ ਆ ਥੱਲੇ ਹਵਾਨੇ ਚੱਡੇ ਦੀ ਹੋਰ ਹੋ ਜੂਗੀ, ਠੀਕ ਹੈ ਜੀ।
ਹਾਂ, ਸੋਹਣੀ ਬਣ ਜਾਂਦੀ ਆ ਰਾਜਵੀਰ, ਹੋਣੇ ਦੇ ਟਾਈਮ ਹੀ ਅੱਧਾ ਆ।
ਹਾਂ, ਆਹ ਦੇਖੋ ਜੀ, ਠੀਕ ਹੈ ਜੀ।
ਹਾਂਜੀ,
ਸੋ ਮਗਰ ਇਹਦੇ ਕੱਟਾ, 20 ਦਿਨਾਂ ਦੀ ਸੂਈ ਆ, ਤੀਜਾ ਸੂਆ। ਤੇ ਲਿਆਓ ਵੀਰ, ਕੱਢ ਕੇ ਦਿਖਾ ਦਈਏ। ਬੂਰੀ ਦੋਸਤੋ ਤਿਨਾਂ ਵਾਲੀ ਹੈ, ਠੀਕ ਹੈ ਜੀ। ਨਾਰਮਲੀ ਆਪਾਂ ਦੇਖਦੇ ਆ, ਤੇ ਵੈਸੇ ਮਾਰਕਿੰਗ ਦੀ ਗੱਲ ਕਰੀਏ ਤੇ ਚਾਰੇ ਪੈਰਾਂ ਦੇ ਉੱਤੇ ਜਵਾਬ ਵੀ ਹੈ, ਜਿਵੇਂ ਆਪਾਂ ਨੀਲੀ ਦੇ ਵਿੱਚ ਇਹਦਾ ਪੱਖ ਮੰਨ ਲਈਏ, ਠੀਕ ਹੈ ਜੀ, ਜਾਂ ਨੀਲੀ ਦੇ ਵਿੱਚ ਸਮਝ ਲਈਏ।
ਅੱਖਾਂ ਉੱਖਾਂ ਬਿੱਲੀਆਂ ਨਾ, ਬੱਚਾ ਜਿਹੜਾ ਟੀਕਾ ਭਰਾ ਕੇ ਕੋਈ ਚੰਗਾ ਨੀਲੀ ਦਾ ਲੈ ਸਕਦਾ।
ਹਾਂ, ਬਿਲਕੁਲ ਜੀ, ਬਿਲਕੁਲ। ਸੋ ਏਰੀਆ ਦੋਸਤੋ ਇੱਧਰ ਦਾ ਜੇਕਰ ਆਪਾਂ ਗੱਲ ਕਰੀਏ ਤੇ ਗਾਂਹ ਬਾਰਡਰ ਬੂਡਰ ਏਰੀਆ ਦੇ ਬਿਲਕੁਲ ਨੇੜੇ ਤੇੜੇ ਪਸ਼ੂ ਤੁਰ ਫਿਰ ਕੇ ਖਰੀਦੇ ਜਾਂਦੇ ਆ, ਤੇ ਅਕਸਰ ਕਿਤੇ ਨਾ ਕਿਤੇ ਗ੍ਰੇਡਡ ਕਹਿ ਲਈਏ, ਗ੍ਰੇਡਡ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤੇ ਨੀਲੀ ਟੱਚ ਪਸ਼ੂ ਜਿਹੜੇ ਆਮ ਨਾਰਮਲ ਨਿਕਲਦੇ ਰਹਿੰਦੇ ਆ, ਠੀਕ ਹੈ। ਸੋ ਬੂਰੀ ਤਿਨਾਂ ਵਾਲੀ, 11 ਕਿਲੋ ਦੁੱਧ, 10 ਕਿਲੋ ਤੇ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਤੇ 20 ਕੁ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਅੱਜ ਸੂਈ ਨੂੰ। ਅੱਛਾ ਨਿਸ਼ਾਨ, ਅਗਲੇ ਪਿਛਲੇ ਥਣਾਂ ਦੀਆਂ ਧਾਰਾਂ ਬਰਾਬਰ ਵੀਰ?
ਬਿਲਕੁਲ ਜੀ ਬਿਲਕੁਲ, ਕੋਈ ਕਿਸੇ ਦਾ ਅਗਲੇ ਨਾਲ ਅਗਲਾ ਮਿਲੂ, ਮਗਰਲੇ ਨਾਲ ਮਗਰਲਾ।
ਠੀਕ ਆ ਜੀ,
ਹਾਂਜੀ, ਗਾੜ ਵੀ ਵਹਿ ਦੀ ਜਿਹੜੀ 1.5 ਕਿਲੋ ਗਾੜ ਹੋਊਗੀ।
ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਹੈ ਜੀ,
ਬਸ ਬਸ।
ਠੀਕ ਆ ਜੀ। ਹਾਂ ਨਿਸ਼ਾਨ ਵੀਰੇ, ਲੈ ਚੱਲ ਗਏ। ਠੀਕ ਆ ਨਿਸ਼ਾਨ ਵੀਰੇ, ਦੇ ਦਾਂਗੇ ਕਿੰਨੇ ਦੀ ਫਿਰ ਇਹ?
ਇਹਦਾ ਮੁੱਲ 85,000 ਜੀ,
ਲੈ ਦੇ ਵਾਲੀ ਗੱਲ
82,000 ਦੀ।
82 ਦੀ।
ਹਾਂਜੀ
ਪੱਕੇ ਬੰਦੇ ਜੇ ਤੁਸੀਂ, ਹੁਣ ਐ ਨਾ ਕਰੋ, ਫਿਰ ਮਾਲ ਆਪਾਂ ਹੋਰ ਵੀ ਦੇ ਦਈਏ ਕਰ ਕੁਰ ਕੇ ਵਿੱਚੋਂ ਰਹਿ
ਰਾਜ, 80,000 ਦੀ ਮੈਂ ਦੇਣੀ ਜੀ, ਚੋਂ 100 ਰੁਪਇਆ ਛੋੜ ਕਰਾਂਗੇ।
80 ਚੋਂ, ਹਨਾ?
ਹਾਂਜੀ, 10 ਕਿਲੋ ਦੀ ਗਰੰਟੀ ਲੈ ਜੇ ਕੋਈ, ਆਣ ਕੇ ਇੱਥੇ ਚੋਲੇ ਤਸੱਲੀ ਕਰ ਲੈ, ਦੁੱਧ 11 ਲੀਟਰ ਆ ਮੈਂ ਕੋਲੇ।
ਠੀਕ ਹੈ ਜੀ।
ਹਾਂਜੀ,
ਲਓ ਜੀ, 80,000 ਦੇ ਵਿੱਚੋਂ ਦੋਸਤੋ ਜਸਟ ਕੋਈ 100 ਰੁਪਇਆ ਪ੍ਰੇਮ ਮੁਹੱਬਤ ਨਾਲ ਜਿਹੜਾ ਕੋਈ ਰੱਸਾ ਛਡਾਈ ਆ, ਛੋੜ ਛੱਪਾ ਹੀ ਹੋਊਗਾ, ਠੀਕ ਹੈ ਜੀ, 80,000। ਇਸ ਤੋਂ ਬਾਅਦ ਨੈਕਸਟ ਇਧਰ ਆਪਾਂ ਤੁਹਾਨੂੰ ਇੱਕ ਹੋਰ ਝੋਟੀ ਦਿਖਾ ਦਿੰਦੇ ਆ। ਨਿਸ਼ਾਨ ਵੀਰੇ, ਇਹਦਾ ਵੇਰਵਾ ਕਿਵੇਂ ਹੈ?
ਇਹ ਕੱਲ ਦੀ ਸੂਈ ਵੀਰ ਜੀ, ਕੱਟੀ ਮਗਰ।
ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਝੋਟੀ ਦਾ।
ਹਾਂ, ਲਓ ਜੀ, ਮਗਰ ਕੱਟੀ ਆ ਗਈ ਆ, ਦੂਜਾ ਸੂਆ, ਠੀਕ ਹੈ ਜੀ, ਫੀਮੇਲ ਕਾਫ ਆ। ਬਾਕੀ ਫੇਸ ਫੂਸ ਏਦਾਂ ਦਾ ਤੁਸੀਂ ਵੇਖ ਸਕਦੇ, ਚਿਹਰੇ ਮੋਹਰੇ ਦੀ ਬਿਲਕੁਲ ਸ਼ਾਹੀ ਸ਼ੂਈ ਬਲੈਕ ਮੱਥਾ ਤੇ ਹਵਾਨੇ ਚੱਡੇ ਦੀ ਵੀ ਸਾਫ ਸੁਥਰੀ ਦਿਖਾਈ ਦੇ ਰਹੀ ਆ। ਦੋ ਤਿੰਨ ਚਵਾਈਆਂ ਹੋ ਗਈਆਂ ਫਿਰ?
ਆ ਕੱਲ ਦੀ ਸੂਈ, ਕੱਲ ਰਾਤ ਦੀ ਆ, ਤੀਜੀ ਚੋਈ ਅੱਜ ਸਵੇਰੇ ਹੋ ਗਈ।
ਤਿੰਨ ਚਵਾਈਆਂ ਹੋ ਗਈਆਂ ਨੇ।
ਤਿੰਨ ਹੋ ਗਈਆਂ ਜੀ।
ਤੇ ਬੋਲਾ ਨਿਸ਼ਾਨ ਵੀਰੇ ਕਿੰਨਾ ਕਿੰਨਾ ਕੁ ਚੋਲਿਆਂ ਦੇ ਥੱਲੇ ਹੁਣ?
ਬੋਲਾ ਸਵੇਰੇ ਮਤਲਬ ਗਿਣ ਲਓ ਵੀ ਆਪਾਂ ਫਲ ਨੂੰ ਛੱਡ ਕੇ 3 ਸਵਾ 3.5 ਕਿਲੋ ਦੁੱਧ ਜਿਹੜਾ ਚੋਦਾ।
ਵੀ ਕੁਛ 6 7 ਦੇ ਹੇਠ ਦੇ ਦਰਮਿਆਨ।
ਹਾਂ, 6-7 ਕਿਲੋ ਬੋਲਾ, 7 ਕਿਲੋ, 8 ਕਿਲੋ, 7 ਕੀ ਮੰਨੋ, ਮਤਲਬ ਪੂਰੀ ਡੋਕੇ ਡਾਕੇ ਥੱਲੇ ਵੀ ਛੱਡ ਤੇ।
ਹਾਂ ਹਾਂ, ਚੋਣ ਚਾਣ ਦੇ ਸਾਫ ਚੰਗੀ ਆ।
ਚੋਣ ਬਹੁਤ ਚੰਗੀ ਜੀ, ਚੋਣ ਕੋਈ ਪੂਰ ਛੱਟਾ ਨਹੀਂ, ਪੋਲੀ ਆਪਾਂ ਧਾਰਾ ਮਾਰ ਕੇ ਕਹੋ ਤੇ ਵਿਖਾ ਦਾਂਗੇ।
ਠੀਕ ਆ, ਕੋਈ ਭੂਰ ਕੋਈ ਛੱਟੇ ਵਾਲੀ ਗੱਲ ਨਹੀਂ ਗੀ। ਠੀਕ ਆ ਜੀ।
ਹਾਂਜੀ
ਲਓ ਦੋਸਤੋ, ਕਿਸੇ ਰਕਮ ਦੀ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਓਨਰ ਦੇ ਮਾਲਕ ਦੇ ਵੀਰ ਦੇ ਦੱਸਣ ਦੇ ਮੁਤਾਬਕ ਆ, ਕਿਉਂਕਿ ਹੋ ਸਕਿਆ ਤੇ ਆਪਾਂ ਤੁਹਾਨੂੰ ਜ਼ਰੂਰ ਨਾਲ ਦੀ ਨਾਲ ਜਿੰਨਾ ਵੀ ਹੋ ਸਕਦਾ ਆਪਣਾ ਮਕਸਦ ਜਿੰਨਾ ਵੀ ਆ ਵੀ ਤਸੱਲੀ ਕਰਕੇ ਵਿੱਚ ਜ਼ਰੂਰ ਆਪਾਂ ਐਡ ਕਰਵਾ ਦਾਂਗੇ, ਵਿੱਚ ਤੁਹਾਨੂੰ ਨੋਟ ਕਰਾ ਦਾਂਗੇ। ਤੇ 6-7 6-7 ਕਿਲੋ ਬੌਲਾ ਹੀ ਆ, ਤਿੰਨ ਕੁ ਚਵਾਈਆਂ ਹੋਈਆਂ ਨੇ, ਠੀਕ ਆ ਜੀ। ਕਈ ਵਾਰ ਵੈਸੇ ਵੀ ਦੋ ਤਿੰਨ ਚਵਾਈਆਂ ਦੇ ਵਿੱਚ ਪਸ਼ੂ ਆਪਾਂ ਪੂਰੇ ਸਾਫ਼ ਨਹੀਂ ਕਰਦੇਗੇ। ਤੇ ਆਹ ਤੁਸੀਂ ਵੇਖੋ, ਬਿਲਕੁਲ ਨੋਕ ਵਾਲਾ ਥਣ ਆ, ਸਪੇਸ ਵੰਡ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਆਹ ਸਪੇਸ ਵੰਡ ਆ। ਸੋ ਚੰਗੀ ਝੋਟੀ ਆ ਵੈਸੇ, ਥਣ ਥੁਣ ਚੰਗਾ ਦਿਖਾ ਰਹੀ ਆ ਥੱਲੇ, ਤੇ ਮੂੰਹ ਮੱਥੇ ਦੀ ਚੰਗੀ ਆ, ਮਗਰ ਵੀ ਕੱਟੀ ਆ। ਜਾਂ ਫਿਰ ਨਿਸ਼ਾਨ ਮਾੜਾ ਕਢਾ ਦਿਓ ਗੇੜਾ ਇਹਨੂੰ ਵੀ। ਆਹ ਦੇਖੋ ਜੀ, ਠੀਕ ਆ। ਇਹ ਨਿਸ਼ਾਨ ਵੀਰੇ ਸੂਈ ਆਪਣੇ ਫਾਰਮ ਤੇ ਸੀ ਇੱਥੇ ਹੀ?
ਹਾਂਜੀ, ਆਪਣੇ ਘਰ ਹੀ ਸੂਈ ਹੈ ਜੀ।
ਇੱਥੇ ਸੂਈ ਆ, ਠੀਕ ਆ ਜੀ,
ਹਾਂਜੀ, ਜੇਰ ਜੂਰ ਪ੍ਰੋਪਰ ਪੈ ਗਈ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ। ਸੋ ਅੱਜ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਹੀ ਮਾਲ, ਵੱਡੀ ਗਿਣਤੀ ਦੇ ਵਿੱਚ ਪਸ਼ੂ ਆ। ਡਿਸੀਜਨ ਤੁਹਾਡਾ, ਠੀਕ ਆ ਜੀ। ਦਿਖਾ ਆਪਾਂ ਦਿੱਤੇ ਆ, ਨਿਸ਼ਾਨ ਭਰਾ ਨੇ ਮਾਲ ਇਕੱਠਾ ਕਰਕੇ ਰੱਖਿਆ, ਬਾਕੀ ਖਰੀਦਣਾ ਤੁਸੀਂ ਆ। ਜਿਹੜਾ ਜਿਹੜਾ ਐਨੀਮਲ ਰੇਟ ਅਕੋਰਡਿੰਗ, ਦੁੱਧ ਅਕੋਰਡਿੰਗ, ਜਿਵੇਂ ਤੁਹਾਨੂੰ ਬਿਲਕੁਲ ਪਸੰਦ ਆਉਂਦਾ, ਤੁਸੀਂ ਗੱਲਾਂ ਬਾਤਾਂ ਕਰੋ, ਠੀਕ ਆ ਜੀ। ਤੇ ਇਹ ਝੋਟੀ ਦਾ ਨਿਸ਼ਾਨ ਵੀਰੇ ਮੁੱਲ ਤੇ ਲੈ ਦੇ ਵਾਲੀ ਗੱਲਬਾਤ ਹੋ ਜਾਵੇ, ਦੇ ਦੇਣੀ ਜਿੱਥੇ ਆਪਾਂ
ਤੇ ਰਾਜਵੀਰ ਇਹਦਾ ਮੁੱਲ ਭਾਵੇਂ 80,000 ਤੇ 2000 ਰੁਪਇਆ ਛੱਡ ਦਾਂਗੇ, 500 ਰੁਪਇਆ ਉਹ ਚੋਂ ਛੋਟ ਕਰ ਦਾਂਗੇ, 77.5 ਦੀ ਝੋਟੀ ਦੇ ਦਾਂਗੇ।
ਆ 77.5 ਦੀ, ਠੀਕ ਆ।
ਹਾਂਜੀ ਹਾਂਜੀ, ਝੋਟੀ ਦੁੱਧ ਦੇ ਵੀ ਕਰਮ ਵਾਲੀ, ਚਲੋ ਕੋਈ ਸੇਵਾ ਵਾਲਾ ਬੰਦਾ ਹੋਇਆ ਦੁੱਧ 10 ਤੋਂ ਬਾਹਰ ਮਾਰਨਾ ਹੀ ਚਵਾ ਜੂਗੀ।
ਲਓ ਜੀ,
ਚਲੋ ਆਪਾਂ ਜਿੰਨਾਂ ਤੋਂ ਲਈ ਉਹਨਾਂ ਵੀ ਪਹਿਲਾਂ ਥੱਲੇ ਅਸੀਂ 9-10 ਕਿਲੋ ਚੋਇਆ ਤੇ ਚੰਗੀ ਆ ਝੋਟੀ, ਥੋੜੀ ਸੂਸ ਆ ਜਾ, ਸੁਥਰੀ ਬਹੁਤ ਆ।
ਠੀਕ ਆ। ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਭਾਅ ਬੜਾ ਜਾਇਜ਼ ਆ ਰਾਜਵੀਰ। ਹਾਂਜੀ
ਲਓ ਵੀ ਭਰਾਵੋ, ਬਾਕੀ ਮੱਝਾਂ ਦੀ ਰੀਸ ਆਪਾਂ ਨਾਰਮਲੀ ਗੱਲ ਕਰਦੇ ਹਾਂ ਵੀ ਚਲੋ ਵਹਿੜਾਂ ਨੇ ਕੀ ਕਰਨੀ, ਪਰ ਵਹਿੜਾਂ ਦਾ ਵੀ ਬੜਾ ਵੱਡਾ ਯੋਗਦਾਨ ਆ ਇੱਕ ਡੇਅਰੀ ਫਾਰਮਰ ਨੂੰ, ਠੀਕ ਆ ਜੀ। ਜਿੰਨਾ ਦੁੱਧ ਉਹ ਕੱਢ ਸਕਦੀਆਂ ਉਨੀਆਂ ਮੱਝਾਂ ਨਹੀਂ ਕੱਢ ਸਕਦੀਆਂ, ਪਰ ਬਿਲਕੁਲ ਜਾਇਜ਼ ਰੇਟ ਦੇ ਉੱਪਰ ਤੁਹਾਨੂੰ ਜਿਹੜੀ ਇਹ ਮਿਲ ਜੂਗੀ, ਠੀਕ ਆ ਜੀ। ਜਿੰਨੀ ਵੀ ਲੈਸ ਆ ਛੋੜ ਛੱਪੇ ਕਰਕੇ, ਠੀਕ ਆ ਜੀ, ਵਿੱਚੋਂ 2000 ਲੈਸ ਕੀਤੀ ਸੀ, ਉਹ ਹੋਰ 500 ਰੁਪਇਆ ਲੈਸ ਕਰ ਦਿੱਤੀ ਆ। ਸੋ 77.5 ਦੀ ਤੁਹਾਨੂੰ ਇਹ ਜਿਹੜੀ ਮੱਝ ਮਿਲ ਜੂਗੀ ਅੱਜ, ਠੀਕ ਆ। ਇੱਕ ਨਿਸ਼ਾਨ ਆਪਣੇ ਕੋਲ ਇੱਧਰ ਇੱਕ ਆ ਵੀ ਮੱਝ ਉਠਾ ਕੇ ਦਿਖਾ ਦਈਏ। ਤੁਸੀਂ ਦੱਸਿਆ ਸੀ ਵੀ ਬਗੈਰ ਬੱਚਿਓਂ ਆ, ਠੀਕ ਆ ਜੀ।
ਹਾਂਜੀ,
ਤੇ ਫਿਰ ਨਿਸ਼ਾਨ ਵੀਰ, ਇਹ ਮਿਲਦੀ ਮੁਲਦੀ ਹੁਣ ਕਿਵੇਂ, ਪਹਾੜੇ ਤੇ ਕਿ ਕਿੱਦਾਂ?
ਇਹ ਬਿਲਕੁਲ ਜੀ ਧਾਰ ਤੇ।
ਧਾਰ ਤੇ ਮਿਲਦੀ ਆ।
ਧਾਰ ਤੇ ਮਿਲਦੀ ਆ।
ਠੀਕ ਆ ਜੀ। ਲਓ ਦੋਸਤੋ, ਧਾਰ ਤੇ ਮਿਲਦੀ ਆ ਤੇ ਢਾਲੀ ਆ ਗਈ ਹੈ, ਠੀਕ ਆ ਜੀ, ਜਿਵੇਂ ਆਪਾਂ ਨਾਰਮਲੀ ਕਰਾ ਦਿੰਦੇ ਆ, ਠੀਕ ਆ ਜੀ। ਤੇ ਢਾਲੀ ਮੱਝ ਆ। ਤੇ ਨਿਸ਼ਾਨ ਵੀਰੇ, ਸੂਆ ਇਹਦਾ ਕਿੰਨਵਾਂ ਮੰਨਦੇ ਆ?
ਇਹਨੂੰ ਵੀਰ ਜੀ ਆਪਣੇ ਘਰ ਇਹ ਸੂਈ ਆ।
ਆਹ।
ਤੇ ਇਹ ਨਹੀਂ ਵੀ ਇੱਕ ਹੁੰਦਾ ਗਾਂਹ ਸੂਈ ਲਿਆਂਦੀ, ਬੱਚੇ ਦਾ ਪਤਾ ਨਹੀਂਗਾ।
ਹਾਂਜੀ।
ਅੱਜ ਇਹਨੂੰ ਸੂਈ ਨੂੰ ਕੋਈ 20 22 ਦਿਨ ਹੋ ਗਏ ਆ।
20 22 ਦਿਨਾਂ ਦੀ।
20 22 ਦਿਨਾਂ ਦਾ ਬੱਚਾ ਸੀ ਤੇ ਬੱਚਾ ਇਹਦਾ ਗਿਆ ਮਰ।
ਅੱਛਾ ਜੀ।
ਤੇ ਹੁਣ ਮਤਲਬ ਇਹ ਧਾਰ ਤੇ ਮਿਲਦੀ, 10 ਲੀਟਰ ਦੁੱਧ ਹੈ ਨੈਟ ਆ ਝੋਟੀ ਕੋਲੇ।
ਹਾਂ।
ਦੂਜਾ ਸੂਆ।
ਹਾਂ।
ਤੇ ਕੱਦ ਕੁੱਦ ਬਹੁਤ ਚੰਗਾ ਵੱਡੀ ਆ।
ਗੱਲ ਇਹ ਆ ਨਿਸ਼ਾਨ ਵੀਰੇ, ਚਲੋ ਹੁਣ ਬਗੈਰ ਬੱਚੇ ਤੋਂ ਆ, ਕਈ ਨਾ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਪਹਾੜੇ ਵਾਲਾ ਪਸ਼ੂ ਥਾਪੀ ਵਾਲਾ ਧਾਰ ਵਾਲਾ, ਕਈ ਨਾ ਅਗਲੀ ਥਾਂ ਤੇ ਜਾ ਕੇ ਕੋਈ ਟੀਕਾ ਲਵਾ ਸਕਦਾ।
ਹਾਂਜੀ। ਹਾਂਜੀ ਹਾਂਜੀ, ਆ ਕਰ ਵੀ ਸਕਦਾ ਦਿਹਾੜੀ ਕਰ ਸਕਦਾ
ਆਪਣੇ ਕੋਲ ਇੱਥੇ ਆਵੇ ਕੋਈ ਤੇ ਤਸੱਲੀ ਦੇ ਲਈ ਆਪਦਾ ਮਤਲਬ ਕਿ ਥਾਪੀ ਤੇ ਧਾਰ ਤੇ ਚੋ ਕੇ ਵੇਖ ਲੇ।
ਬਿਲਕੁਲ ਜੀ। ਆਪਾਂ ਕਹੋ ਤੇ ਆਪਾਂ ਕੋਈ ਗੱਲ ਨਹੀਂ, ਧਾਰਾਂ ਮਾਰ ਕੇ ਹੁਣ ਇੱਥੇ ਵਿਖਾ ਵੀ ਦਵਾਂਗੇ।
ਠੀਕ ਆ, ਠੀਕ ਆ, ਬਿਲਕੁਲ
ਧਾਰ ਤੇ ਮਿਲੂ ਕਰਮਾਂ ਵਾਲੀ। ਤੇ ਬਹੁਤ ਠੰਡੀ ਧੀਰੀ ਆ, ਚਵਾ ਬੜਾ ਚੰਗਾ।
ਠੀਕ ਆ। ਲਓ ਜੀ, ਕੱਦ ਇੱਕ ਵਾਰੀ ਆਪਾਂ ਤੁਹਾਨੂੰ ਐਕਸਪਲੇਨ ਕਰ ਦਿੰਦੇ ਆ।
ਹਾਂਜੀ ਕਿ
ਕੱਦ ਵੱਡਾ ਪੂਰਾ, ਠੀਕ ਆ ਜੀ, ਕੱਦ ਵੱਡਾ ਹੈ ਤੇ ਬਗੈਰ ਬੱਚੇ ਤੋਂ ਜਿਹੜੀ ਇਹ ਹੈਗੀ ਆ, ਠੀਕ ਆ ਜੀ, ਤੇ ਮਿਲਦੀ ਧਾਰ ਤੇ ਆ। ਤੇ ਨਾਰਮਲੀ ਮੇਰਾ ਵੀਰ ਕੋਈ ਇੱਕ ਨਵੀਂ ਥਾਂ ਤੇ ਪਸ਼ੂ ਜਾਂਦਾ ਵੀ ਆ, ਠੀਕ ਆ ਜੀ, ਕੋਈ ਇੱਕ ਦੋ ਦਿਨ ਮਾੜਾ ਮੋੜ ਕਰਦਾ ਵੀ ਹੈ ਤੇ ਕੋਈ ਬਾਹਲੀ ਵੱਡੀ ਔਰ ਵਾਲੀ ਗੱਲ ਨਹੀਂ ਗੀ। ਤੇ ਇੱਥੇ ਤੁਸੀਂ ਬੇਸ਼ੱਕ ਧਾਰ ਦੇ ਕੇ ਜਿਹੜੀ ਚਵਾਈ ਵੇਖ ਸਕਦੇ ਜੇ, ਕਰ ਸਕਦੇ ਜੇ। ਤੇ 10 ਕਿਲੋ ਨਿਸ਼ਾਨ ਵੀਰ ਦੱਸ ਰਿਹਾ ਵੀ 10 ਕਿਲੋ ਦੇ ਥੱਲੇ ਦੁੱਧ ਇਸ ਵਕਤ ਹਾਜ਼ਰ ਆ। ਹਾਂ, ਠੀਕ ਹੈ ਜੀ। ਬਾਕੀ ਨਿਸ਼ਾਨ ਵੀਰ, ਥੋੜਾ ਥੱਲਿਓਂ ਜਿਵੇਂ ਹਵਾਨੇ ਦੀ ਆਪਾਂ ਕਹਿ ਦਿੰਦੇ ਵੀ ਚੋਰ ਚੱਡਾ ਜਾਂ ਕਹਿ ਦਈਏ ਵੀ ਥੋੜਾ,
ਹਾਂ, ਥੋੜਾ ਮਤਲਬ ਲੇਵਾ ਬਾਹਲਾ ਜ਼ਿਆਦਾ ਨਹੀਂ ਬਣਾਉਂਦੀ ਤੇ ਤਰੀਕੇ ਦਾ ਰੱਖਦੀ ਆ ਦੁੱਧ ਚੰਗਾ।
ਹਾਂ, ਦੁੱਧ ਹੈਗਾ,
ਦੁੱਧ 10 ਕਿਲੋ ਆ, ਆਪਾਂ 9 ਕਿਲੋ ਦੀ ਜਿੱਥੇ ਮਰਜ਼ੀ ਕੋਈ ਵੀਰ ਗਰੰਟੀ ਲੈ ਜੇ।
ਠੀਕ ਆ। ਤੇ ਇਹ ਅੱਜ ਦੇ ਕਿੰਨੇ ਦੇ ਰਹੇ ਆਪਾਂ?
ਹਾਂਜੀ, ਦੇ ਤੇ ਭਾਅ ਦੇ ਅੱਜ ਇਹਦਾ ਤੋਕੜਾਂ ਵਾਲਾ ਹੀ ਕਰ ਦੇਣਾ।
ਨਾ ਕਿੰਨਾ ਕੁ ਹੋ ਜਾਊਗਾ?
ਇਹ ਬਾਕੀ ਇਹ ਨਹੀਂ ਆ ਰਾਜਵੀਰ, ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸ ਦਿਆਂ ਵੀ ਇਹ ਨਹੀਂ ਵੀ ਗਾਂਹ ਆਪਾਂ ਕੋਈ ਬੱਚੇ ਮਰੇ ਤੇ ਲਿਆਂਦੀ ਹੈ, ਆਪਣੇ ਘਰ ਮੈਂ ਸੂਈ ਆ, ਬਕਾਇਦਾ ਆਪਣੇ ਕੋਲ ਵੀਡੀਓ ਹੈਗੀ ਆ, ਜੇਰ ਪਾਉਂਦੀ ਦੀ ਵੀਡੀਓ ਹੈਗੀ ਆ, ਮੈਂ ਸੂਈ ਦੀ ਵੀਡੀਓ ਸਾਰਾ ਕੁਝ।
ਹਾਂਜੀ, ਹਾਂ ਹਾਂ, ਠੀਕ ਆ, ਆ ਠੀਕ ਆ।
ਇਹ ਨਹੀਂ ਵੀ ਗਾਂਹ ਆਈ ਹੋਊਗੀ ਸੂਈ, ਮੈਂ ਕੋਈ 2-4 ਮਹੀਨਿਆਂ ਦੀ ਹੋਊਗੀ, ਉਹ ਨਹੀਂ ਗੱਲ।
ਚਲੋ ਉਹ ਤਾਂ ਵੀਰੇ ਵੇਖੋ, ਤੇ ਇਤਬਾਰ ਕਰਕੇ ਆਪਾਂ ਕਹਿੰਦੇ ਵੀ ਇਤਬਾਰ ਦੇ ਸਿਰ ਤੇ ਦੁਨੀਆ ਕਾਇਮ ਆ।
ਹਾਂ ਬਿਲਕੁਲ ਜੀ। ਨਹੀਂ ਚਲੋ
ਤੇ ਮਤਲਬ ਹੁਣ ਆਪਾਂ ਦੇਵਾਂਗੇ ਕਿੰਨੇ ਦੀ? ਚਲੋ 9 ਕਿਲੋ ਤੇ ਕੋਈ ਆਪਣੇ ਨਾਲ ਸੌਦਾ ਕਰਦਾ।
ਰਾਜਵੀਰ, ਜੇ ਤੇ ਚਲੋ ਜੇ ਅੱਜ ਜਿਵੇਂ ਹੁੰਦਾ ਫਿਰਦਾ ਬੱਚਾ ਡੱਕ ਕੇ, ਭਾਵੇਂ ਮੈਂ ਜਿੰਨੇ ਦੀ ਮਰਜ਼ੀ ਵੇਚ ਲਈਏ, ਤੇ ਅੱਜ ਤੇ ਭਾਅ ਉਹ ਕਰ ਦੇਣਾ ਵੀ ਜਿਹੜਾ ਤੋਕਣ ਵਾਲਾ ਹੀ, ਇਹਦਾ ਮੁੱਲ ਭਾਵੇਂ 75 ਕਰਾ ਲਓ, ਤੇ 72,000 ਦੀ ਝੋਟੀ ਦੇ ਦੇਣੀ।
ਹਾਂਜੀ, ਹਾਂ, ਹੂੰ ਹੂੰ, 72 ਦੀ।
ਹਾਂ, ਜਿਹਦੇ ਵਿੱਚੋਂ ਕੋਈ ਚਲੋ ਪਸ਼ੂ ਲਿਆਂਦੇ ਕਿਸੇ ਚੋਂ ਕਮਾਈ ਵੀ ਕਰਨੀ ਆ, ਇਹ ਚੋਂ ਕਮਾਈ ਛੱਡੋ, ਆਪਦੀ ਰਕਮ ਚੋਂ ਵੀ ਚਲੋ ਆਪਾਂ ਪਿਛਾਂਹ ਕੀਤੀ ਆ।
ਹਾਂ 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 ਹਾਂ, ਚਲੋ ਹੁੰਦਾ ਫਿਰ ਵਪਾਰ ਲੈਣਾ ਤੇ ਨਾ ਤੁਹਾਨੂੰ ਪਤਾ ਥੋੜਾ ਬਹੁਤਾ ਸੱਜਾ ਖੱਬਾ ਵੀ ਚਲੋ ਕਰਨਾ ਪੈਂਦਾ ਪਰਚੀ ਆ।
ਹਾਂਜੀ, ਵਪਾਰ ਲੈਣਾ। ਹਾਂਜੀ, ਉਹ ਸਾਰੇ ਪਸ਼ੂ ਦੇਣ ਵਾਲੇ ਨਹੀਂ ਆਉਣੇ, ਸਾਰੇ ਕੋਈ ਲੈਣ ਵਾਲੇ ਨਹੀਂ ਆਉਣੇ, ਇਹ ਨਾਲ ਦੀ ਨਾਲ ਹੀ ਚੱਲੀ ਜਾਣਾ ਸਾਰਾ ਕੁਝ।
ਠੀਕ ਆ ਜੀ, 72 ਦੀ ਹੈ ਨਾ।
ਹਾਂਜੀ, 72,000 ਦੀ ਦੇ ਦਾਂਗੇ ਜੀ।
ਲਓ ਜੀ, 72,000 ਦੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ। 9 ਕਿਲੋ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ, ਚੋ ਕੇ ਦੋ ਟਾਈਮ ਚੋਲੋ, ਠੀਕ ਆ ਜੀ, 10 ਲੀਟਰ।
ਦੁੱਧ 10 ਹੋਊਗਾ ਆਪਦੀ, ਦੋ ਟਾਈਮ ਭਾਵੇਂ 10 ਲੀਟਰ ਚੋਗੇ ਖੜੇ। ਚਵਾ ਪਸਮਾ ਦੀ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਕੋਈ ਡੋਕਲ ਨਹੀਂ।
ਠੀਕ ਆ ਜੀ,
ਮੈਂ ਆ 1.5 1.75 ਕਿਲੋ ਗਾੜ ਹੀ ਗਾੜ ਆ ਝੋਟੀ ਦੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਇੱਕ ਲਾਸਟ ਦੇ ਵਿੱਚ ਜਿਹੜਾ ਇਹ ਆਪਾਂ ਤੁਹਾਨੂੰ ਨਗ ਦਿਖਾ ਕੇ, ਠੀਕ ਆ ਜੀ, ਤੇ ਐਂਡ ਕਰਾਂਗੇ। ਬਾਕੀ ਨਾਲ ਦੀ ਨਾਲ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਣਗੇ। ਤੇ ਨਿਸ਼ਾਨ ਵੀਰੇ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਆਪਣਾ 9417637084।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕੋਈ ਗੱਲਬਾਤ ਵੀਰੇ?
ਬਸ ਜੀ, ਕਿਰਪਾ ਵਾਹਿਗੁਰੂ ਦੀ। ਬੇਨਤੀ ਇਹੋ ਹੀ ਆ ਭਰਾਵਾਂ ਨੂੰ ਕਿ ਜਿੰਨੇ ਵੀ ਪਸ਼ੂ ਲੈਣਾ ਆਪਦੀ ਤਸੱਲੀ ਕਰੇ। ਕੱਲ ਨੂੰ ਜਿਹੜਾ ਉਲਾਂਭਾ ਕਿਸੇ ਨੂੰ ਦੇਣਾ, ਉਹ ਗੱਲ ਸੈੱਟ ਨਹੀਂ ਆ। ਜੇ ਕਿਸੇ ਨੇ ਇੱਥੋਂ ਆਨਲਾਈਨ ਮੰਗਾਉਣਾ ਤੇ ਆਪਦੀ ਦੋ ਟਾਈਮ ਵੀਡੀਓ ਕਾਲ ਤੇ ਚੋ ਲੇ। ਮਤਲਬ ਜਿਹੜੀਆਂ ਗੱਭਣਾਂ ਮਹੀਆਂ ਆਪਦੀਆਂ ਐ ਵੀਡੀਓ ਕਾਲ ਤੇ ਆਪਦੇ ਥਣ ਵੇਖ ਲੇ। ਪਹਿਲੀ ਗੱਲ ਤੇ ਆਓ, ਪੈਸੇ ਖਰਚਣੇ, ਆ ਕੇ ਆਪਦੀ ਤਸੱਲੀ ਕਰੋ।
ਆਹੋ। ਬਿਲਕੁਲ। ਮੈਨੂੰ ਲੱਗਦਾ ਪੰਜਾਬ ਭਰ ਦੇ ਵਿੱਚ ਸਾਰਾ 1000 1500 ਦਾ 2000 ਦਾ ਖਰਚਾ ਨਹੀਂ ਲੱਗਦਾ, ਭਾਵੇਂ ਜਿੱਥੋਂ ਮਰਜ਼ੀ ਆ ਜਾਵੇ।
ਠੀਕ ਆ ਜੀ। ਬਿਲਕੁਲ ਜੀ, ਬਿਲਕੁਲ, ਕੋਈ ਚੱਕਰ ਹੀ ਨਹੀਂ ਹੈਗਾ। ਕੋਈ ਆਓ ਤੁਸੀਂ ਆਪਦੀ ਨਾਲੇ ਆਪਦੇ ਵੇਖ ਕੇ ਖੜੋ, ਪੈਸੇ ਖਰਚਣੇ ਆ, ਠੀਕ ਹੈ ਜੀ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਉਂ ਅਸੀਂ ਲਿਆਏ ਆ, ਮਤਲਬ ਆਪਦੀ ਤਸੱਲੀ ਕਰਕੇ ਲਿਆਏ ਆ, ਉਹ ਕਿਸੇ ਲਈ ਤੇ ਲਿਆਏ ਨਹੀਂ ਵੀ ਅਗਲੇ ਉਧਰ ਨਾਲ ਲੈ ਕੇ ਜਾਣੀਆਂ, ਪਰ ਫਿਰ ਵੀ ਆਪਦੀ ਅਗਲਾ ਤਸੱਲੀ ਕਰਦੇ
ਹਾਂ, ਬਸ ਜੀ। ਤੇ ਅੱਜ ਹਜੇ ਸੇਲ ਨਹੀਂ ਹੋਏਗੇ, ਤੁਹਾਡੇ ਪਸ਼ੂ ਤੁਹਾਡੇ ਆ ਹਨਾ, ਜਿੰਨਾ ਚਿਰ ਤੱਕ ਅਗਲਾ ਚੈੱਕ ਪਾਸ ਕਰਕੇ ਆਪਦੀ ਤਸੱਲੀ ਕਰਕੇ ਨਹੀਂ ਲੈ ਜਾਂਦਾ।
ਸਾਡੇ ਆ ਜੀ। ਬਿਲਕੁਲ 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 ਜੀ, ਬਿਲਕੁਲ ਬਿਲਕੁਲ
ਤੇ ਕਿਉਂ ਬੰਦਾ ਗਲਤ ਕਿਉਂ ਪਸ਼ੂ ਖਰੀਦੂਗਾ, ਪਹਿਲਾਂ ਹੀ ਆਪਾਂ ਨੂੰ ਪਤਾ ਹੁੰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਿਸ਼ਾਨ ਵੀਰੇ, ਓਕੇ। ਲਓ ਵੀ ਦੋਸਤੋ, ਇਹ ਸਨ ਵੀਰ ਨਿਸ਼ਾਨ ਸਿੰਘ, ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਮਾਲਵੇ ਵਾਲੀ ਸਾਈਡ ਤੋਂ ਕੋਈ ਵੀਰ ਆ ਰਿਹਾ ਤੇ ਸਤਲੁਜ ਦਰਿਆ ਜਦੋਂ ਤੁਸੀਂ ਪਾਰ ਕਰੋਗੇ, ਹਰੀਕੇ ਪੱਤਨ ਤੋਂ 10-11 ਕਿਲੋਮੀਟਰ ਦੀ ਦੂਰੀ ਤੇ ਪਿੰਡ ਬਰਵਾਲਾ, ਪੱਟੀ ਦੇ ਬਿਲਕੁਲ ਨਜ਼ਦੀਕ ਆ। ਪੱਟੀ ਚੌਂਕ, ਪੱਟੀ ਮੋੜ ਜਿਹਨੂੰ ਆਪਾਂ ਕਹਿ ਦਈਏ, ਪੱਟੀ ਮੋੜ ਤੋਂ ਤਕਰੀਬਨ ਕੋਈ 2 2.5 3 ਕਿਲੋਮੀਟਰ ਦੀ ਦੂਰੀ ਤੇ ਚੀਮਾ, ਦੁੱਬਲੀ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ, ਠੀਕ ਆ ਜੀ। ਤੇ ਆਓ ਇੱਥੇ ਆਣ ਕੇ ਆਪਣੇ ਚੁਣੇ ਮਿੱਥੇ ਪਸ਼ੂਆਂ ਦੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।